ਆਪ ਸਭ ਨੂੰ ਵੀ ਪਤਾ ਹੋਊਗਾ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਜਿਹੜਾ ਗ੍ਰੰਥੀ ਸਿੰਘਾਂ ਦੀ ਸੰਭਾਲ ਨੂੰ ਲੈ ਕੇ ਜਾਂ ਉਹਨਾਂ ਦੇ ਚੱਲ ਰਹੇ ਵਿਹਾਰ ਨੂੰ ਲੈ ਕਰਕੇ ਉਹਨਾਂ ਨਾਲ ਜਿਸ ਤਰ੍ਹਾਂ ਦਾ ਭਾਣਾ ਵਾਪਰਦਾ, ਉਹਦੇ ਤੇ ਲੈ ਕਰਕੇ ਕਈ ਤਰ੍ਹਾਂ ਦੇ ਪ੍ਰਸ਼ਨ ਪੈਦਾ ਹੋ ਰਹੇ ਨੇ। ਹੁਣ ਇੱਕ ਪਾਸੇ ਅਸੀਂ ਸਾਰੇ ਇਹ ਗੱਲ ਕਹਿੰਦੇ ਆ ਕਿ ਸਾਰਾ ਜਗਤ ਹੈ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਆ ਕਰਕੇ ਪਦਾਰਥ ਮੰਗਦਾ, ਚੀਜ਼ਾਂ ਮੰਗਦਾ ਤੇ ਮਿਲਦਾ ਵੀ ਸਭ ਕੁਝ ਹੈ ਭਾਈ। ਕੋਈ ਕਿਸੇ ਵੀ ਤਰ੍ਹਾਂ ਦੀ ਭਾਵਨਾ ਲੈ ਕਰਕੇ ਗੁਰੂ ਕੋਲੇ ਆਵੇ, ਹਰ ਇੱਕ ਚੀਜ਼ ਮਿਲਦੀ ਹੈ। ਪਰ ਇਹ ਗੱਲ ਵੱਖਰੇ ਰੂਪ ਦੇ ਵਿੱਚ ਕਿਉਂ ਪੈਦਾ ਹੋਈ ਕਿ ਗ੍ਰੰਥੀ ਸਿੰਘਾਂ ਦੀ ਜਿਹੜੀ ਆਰਥਿਕ ਸਥਿਤੀ ਹੈ ਉਹ ਬੜੀ ਕਮਜ਼ੋਰ ਹੈ? ਉਹ ਗੁਰੂ ਦੇ ਵਜ਼ੀਰ ਗੁਰੂ ਕੋਲ ਰਹਿ ਕੇ ਇੰਨੇ ਗਰੀਬ ਕਿਵੇਂ ਰਹਿ ਸਕਦੇ ਨੇ? ਉਹਨਾਂ ਦੀ ਹਾਲਤ ਇੰਨੀ ਮਾੜੀ ਕਿਵੇਂ ਹੋ ਸਕਦੀ ਹੈ? ਸੋ ਇਸ ਗੱਲ ਨੂੰ ਆਪਾਂ ਭਾਈ ਰਣਜੋਧ ਸਿੰਘ ਜੀ ਮਸਕੀਨ ਦੇ ਸਨਮੁਖ ਰੱਖਦੇ ਹਾਂ। ਉਹ ਸਾਨੂੰ ਇਸ ਦੇ ਬਾਬਤ ਬਾਖੂਬੀ, ਤੁਸੀਂ ਵੀ ਸੁਣ ਰਹੇ ਹੋ, ਮੈਂ ਵੀ ਸਮਝ ਰਿਹਾ ਹਾਂ, ਰਲ ਮਿਲ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਅਤੇ ਨਾਲ ਹੀ ਇੱਕ ਪ੍ਰਸ਼ਨ ਮੈਂ ਹੋਰ ਜੋੜ ਦਿੰਦਾ ਇੱਥੇ ਕਿ ਪੰਜਾਬ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਕੋਈ ਨਿਭਾਉਂਦਾ ਏ, ਪ੍ਰਚਾਰਕ ਦੀ ਡਿਊਟੀ ਨਿਭਾਉਂਦਾ ਏ, ਤੇ ਬਾਹਰਲੀਆਂ ਸਟੇਟਾਂ ਦੇ ਵਿੱਚ ਪੰਜਾਬ ਤੋਂ ਬਾਹਰ ਕਰ ਜਾ ਕਰਕੇ ਕੋਈ ਸੇਵਾ ਨਿਭਾਉਂਦਾ ਏ, ਉਹਦੇ ਵਿੱਚ ਅੰਤਰ ਕੀ ਹੈ? ਪਹਿਲੀ ਗੱਲ ਗ੍ਰੰਥੀ ਸਿੰਘਾਂ ਦੀ ਹਾਲਤ, ਆਰਥਿਕ ਸਥਿਤੀ, ਦੂਜਾ ਪੰਜਾਬ ਵਿੱਚ ਡਿਊਟੀ ਕਰਨਾ ਤੇ ਬਾਹਰ ਡਿਊਟੀ ਕਰਨ ਵਿੱਚ ਫਰਕ ਕੀ ਹੈ? ਹਾਂਜੀ ਵੀਰ ਜੀ, ਸੰਖੇਪ ਵਿੱਚ ਦੱਸਿਓ ਜੀ।
ਵੀਰ ਜੀ, ਗੱਲ ਇਦਾਂ ਵਾ ਕਿ ਜਿਹੜਾ ਤੁਸੀਂ ਪਹਿਲਾਂ ਸਵਾਲ ਕੀਤਾ ਨਾ ਵੀ ਅਸੀਂ ਗੁਰੂ ਸਾਹਿਬ ਜੀ ਦੇ ਕੋਲ ਰਹਿ ਕੇ ਤੇ ਗੁਰੂ ਸਾਹਿਬ ਦੇ ਕੋਲ ਗੁਰੂ ਸਾਹਿਬ ਜੀ ਤੋਂ ਮੰਗ ਕੇ ਵੀ ਜਿਹੜੇ ਸਾਡੇ ਆਰਥਿਕ ਹਾਲਾਤ ਉਹ ਬੜੇ ਕਮਜ਼ੋਰ ਨੇ।
ਹੂੰ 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 ਹੂੰ
ਮੈਂ ਥੋੜੀ ਜਿਹੀ ਗੱਲ ਕਵਾਂਗਾ ਕੁਰਬਾਨੀ ਦੇ ਵਿੱਚੋਂ।
ਹੂੰ
ਦੋ ਚੀਜ਼ਾਂ ਹੁੰਦੀਆਂ ਨੇ ਵੀਰ, ਇੱਕ ਹੁੰਦੀ ਹੈ ਲੋੜ ਤੇ ਇੱਕ ਹੁੰਦੀ ਹੈ ਇੱਛਾ।
ਹੂੰ ਹੂੰ
ਮੈਂ ਸਮਝਦਾ ਕਿ ਜਿਹੜੀ ਲੋੜ ਹੈ ਉਹ ਪੂਰੀ ਹੋ ਸਕਦੀ ਹੈ, ਇੱਛਾ ਸਾਡੀ ਪੂਰੀ ਨਹੀਂ ਹੋ ਸਕਦੀ।
ਹੂੰ ਹੂੰ ਹੂੰ
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਲੋੜ ਦਾ ਜ਼ਿਕਰ ਹੈ, ਇੱਛਾ ਦਾ ਜ਼ਿਕਰ ਨਹੀਂ ਹੈ।
ਹੂੰ ਹੂੰ
ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਪੰਦਰਾਂ ਭਗਤ ਸਾਹਿਬਾਨਾਂ ਦੀ ਇਬਾਦਤ ਹੈ।
ਹੂੰ
ਉਹਨਾਂ ਵਿੱਚੋਂ ਮੈਂ ਇੱਕ ਭਗਤ ਧੰਨਾ ਸਾਹਿਬ ਜੀ ਦਾ ਜ਼ਿਕਰ ਕਰਾਂਗਾ, ਜਿਨ੍ਹਾਂ ਨੇ ਬਹੁਤ ਜਾਗਰਤ ਪੈਦਾ ਕੀਤੀ।
ਹੂੰ
ਉਹਨਾਂ ਦੇ ਚਾਰ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਹੂੰ ਹੂੰ
ਇੱਕ ਸ਼ਬਦ ਜਿਹੜਾ ਤੁਸੀਂ ਵੀ ਜਾਣਦੇ ਹੋ, ਮੈਂ ਵੀ ਪੜ੍ਹਿਆ ਤੇ ਸਿੱਖ ਸੰਗਤ ਵੀ ਉਸ ਸ਼ਬਦ ਨੂੰ ਜਾਣਦੀ। ਸਿਰਫ ਲੋੜ ਦੀ ਗੱਲ ਕਰਨ ਲੱਗੀ, ਆਪਾਂ ਗੱਲ ਗ੍ਰੰਥੀ ਸਿੰਘਾਂ ਤੇ ਆ ਕੇ ਨਿਬੇੜਨੀ।
ਹੂੰ ਹੂੰ
ਭਗਤ ਧੰਨਾ ਸਾਹਿਬਾਨ ਜੀ ਕਹਿੰਦੇ ਨੇ ਵੀ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ।
ਹੂੰ ਸਵਾਰ ਹੂੰ
ਦਾਲ ਸੀਧਾ ਮੰਗੂ ਘੀਓ ਹਮਰਾ ਖੁਸ਼ੀ ਕਰੇ ਨਿਤ ਜੀਓ, ਪਣੀਆਂ ਸ਼ਾਦ ਨੀਕਾ ਅਨਾਜ ਮੰਗੂ ਸਤ ਸੀਕਾ, ਗਉ ਭੈਸ ਮੰਗੋ ਲਵੇਰੀ, ਇਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ।
ਹੂੰ ਹੂੰ
ਮਤਲਬ ਕਿ ਉਹਨਾਂ ਨੇ ਉਸ ਪਾਵਨ ਸ਼ਬਦ ਦੇ ਅੰਦਰ ਇੱਕ ਲੋੜ ਮੰਗੀ ਹੈ ਵੀ ਮਾਲਕ ਜੀ ਮੈਨੂੰ ਇਹ ਲੋੜ ਹੈ।
ਹੂੰ ਹੂੰ
ਹੁਣ ਬੰਦਾ ਲੋੜ ਉਦੋਂ ਮੰਗਦਾ ਜਦੋਂ ਉਹਨੂੰ ਪਤਾ ਲੱਗੇ ਕਿ ਮੈਂ ਕੁਝ ਨਹੀਂ ਕਰ ਸਕਦਾਗਾ, ਮੇਰੀ ਇਹ ਫਲਾਨਾ ਬੰਦਾ ਕੋਈ ਨਾ ਕੋਈ ਲੋੜ ਪੂਰੀ ਕਰ ਸਕਦਾ। ਮੰਨ ਲਓ ਮੈਨੂੰ ਕਿਸੇ ਬੰਦੇ ਕੋਲੋਂ ਦਸ ਹਜ਼ਾਰ ਰੁਪਇਆ ਚਾਹੀਦਾ, ਮੈਨੂੰ ਪੰਦਰਾਂ ਹਜ਼ਾਰ ਰੁਪਇਆ ਚਾਹੀਦਾ, ਮੈਨੂੰ ਕਿਸੇ ਹੋਰ ਪਾਸੇ ਸਾਧਨ ਨਹੀਂ ਹੈ, ਮੈਂ ਕਿਤੋਂ ਮੰਗਣ ਗਿਆ ਪਰ ਉੱਥੇ ਮੇਰੀ ਲੋੜ ਪੂਰੀ ਨਹੀਂ ਹੋਏਗੀ, ਮੈਂ ਉਸ ਉਹਦੇ ਤੋਂ ਮੰਗਿਆ ਜਿੱਥੋਂ ਸਾਨੂੰ ਆਸ ਹੁੰਦੀ ਹੈ, ਹਨਾ।
ਹੂੰ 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 ਹੂੰ
ਹੁਣ ਬੰਦਾ ਵੇਖੋ, ਜੇ ਜਿਸ ਬੰਦੇ ਕੋਲੇ ਦਸ ਹਜ਼ਾਰ ਰੁਪਏ ਦੇਣ ਦੀ ਔਕਾਤ ਹੈ, ਉਹਦੇ ਕੋਲੇ ਬੰਦਾ ਮੰਗ ਸਕਦਾ ਵਾ।
ਬਿਲਕੁਲ ਬਿਲਕੁਲ ਜੀ।
ਜਿਹਦੇ ਬੰਦੇ ਕੋਲੇ ਰੁਪਈਆ ਹੀ ਹੈ ਵਿਚਾਰਾ, ਉਹ ਕੀ ਕਿਸੇ ਨੂੰ ਦੇ ਸਕਦਾ ਵਾ?
ਹਾਂ ਬਿਲਕੁਲ ਬਿਲਕੁਲ।
ਤੇ ਭਗਤ ਸਾਹਿਬਾਨਾਂ ਨੇ ਉਹਨਾਂ ਵੇਖਿਆ ਵੀ ਸਮਾਜ ਦੇ ਵਿੱਚ ਹਾਲਾਤ ਇਦਾਂ ਦੇ ਨੇ ਵੀ ਇਹ ਲੋੜਾਂ ਜੇ ਤੁਸੀਂ ਸਮਾਜ ਚੋਂ ਮੰਗਦੇ ਆ ਨਾ, ਤੇ ਲੋਕ ਕਈ ਤਰ੍ਹਾਂ ਦੇ ਸਵਾਲ ਕਰਦੇ। ਅੱਜ ਵੀ ਹਾਲਾਤ ਇਦਾਂ ਦੇ ਹੀ ਨੇ।
ਹੂੰ ਹੂੰ
ਉਹਨਾਂ ਨੇ ਸਭ ਤੋਂ ਪਹਿਲਾਂ ਪਰਮਾਤਮਾ ਦੇ ਅੱਗੇ ਮੰਗ ਮੰਗੀ, ਪਾਤਸ਼ਾਹ ਜੀ ਮੈਂ ਤੇ ਮੈਂ ਤੇ ਇਹ ਮੰਗ ਮੰਗਦਾ ਕਿਉਂਕਿ ਮੈਂ ਇਸ ਰਾਹ ਤੇ ਤੁਰਿਆ ਵਾਂ, ਮੈਨੂੰ ਇਹ ਦੁਨਿਆਵੀ ਲੋੜਾਂ ਦੀ ਮੰਗ ਹੈ, ਇਹ ਤੁਸੀਂ ਮੈਨੂੰ ਦਿਓ।
ਹੂੰ ਹੂੰ
ਗੱਲ ਕਹਿਣ ਲੱਗਿਆ ਵਾ ਇੱਛਾ, ਲੋੜ ਪੂਰੀ ਹੋ ਸਕਦੀ, ਬੰਦੇ ਦੀ ਇੱਛਾ ਪੂਰੀ ਨਹੀਂ ਹੋ ਸਕਦੀ।
ਹੂੰ
ਹੁਣ ਬੰਦੇ ਦੀ ਇੱਛਾ ਕੀ ਹੈ? ਇੱਕ ਬੰਦਾ ਕਹਿੰਦਾ ਮੰਨ ਲਓ ਮੈਂ ਦਸ ਲੱਖ ਦੀ ਗੱਡੀ ਲੈ ਲਾਂ, ਠੀਕ ਆ, ਬੰਦੇ ਨੇ ਚਲੋ ਆਪਣਾ ਇੰਤਜ਼ਾਮ ਕਰਕੇ ਦਸ ਲੱਖ ਦੀ ਗੱਡੀ ਵੀ ਲੈ ਲਈ।
ਹੂੰ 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 ਹੂੰ
ਹੁਣ ਇੱਕ ਬੰਦਾ ਉਹ ਹੈ ਜਿਹਨੇ ਉਹਨੂੰ ਦੇਖ ਕੇ ਵੀਹ ਲੱਖ ਦੀ ਗੱਡੀ ਲੈ ਲਈ। ਹੁਣ ਉਹਦੇ ਮਨ 'ਚ ਇੱਛਾ ਆਊਗੀ, ਯਾਰ ਉਹਨੇ ਵੀਹ ਦੀ ਲੈ ਲਈ, ਮੈਂ ਦਸ ਦੀ ਲਈ।
ਹੂੰ
ਹੁਣ ਬੰਦਾ ਸੋਚੂਗਾ ਵੀ ਯਾਰ ਉਹ ਬੰਦੇ ਨੇ ਵੀਹ ਦੀ ਲਈ, ਹੁਣ ਮੈਂ ਪੱਚੀ ਦੀ ਲਵਾਂ।
ਹੂੰ
ਇੱਛਾ ਪੂਰੀ ਨਹੀਂ ਹੋ ਸਕਦੀ, ਲੋੜ ਹੈ ਇੱਕ।
ਹੂੰ
ਤੇ ਹੁਣ ਭਗਤ ਸਾਹਿਬਾਨਾਂ ਨੇ ਇੱਕ ਲੋੜ ਮੰਗੀ ਵੀ ਸਤਿਗੁਰੂ ਜੀ ਅਸੀਂ ਤਾਂ ਤੇਰੇ ਚਰਨਾਂ 'ਚ ਇੱਕ ਲੋੜ ਮੰਗਦੇ ਹਾਂ, ਤੇ ਇੱਥੋਂ ਤੱਕ ਵੀ ਆ ਵੀ ਜੇ ਸਾਨੂੰ ਕੋਈ ਨਹੀਂ ਦੇ ਰਿਹਾ ਤੇ ਅਸੀਂ ਆਪ ਵੀ ਮੰਗ ਮੰਗਣ ਦੀ ਜਾਚਨਾ ਕਰਦੇ ਹਾਂ, ਆਪ ਨਾ ਦੇਵੋ ਤੋਂ ਲੇਵੋ ਮੰਗੇ। ਭਗਤ ਸਾਹਿਬਾਨਾਂ ਨੇ ਮੰਗ ਮੰਗੀ ਲੋੜ ਪੂਰਿਆਂ ਕਰਨ ਵਾਸਤੇ, ਸਤਿਗੁਰੂ ਤੇਰੇ ਅੱਗੇ ਇੱਕ ਅਰਦਾਸ ਸਾਡੀ ਬੇਨਤੀ ਹੈ।
ਹੂੰ ਹੂੰ
ਹੁਣ ਸਾਡੇ ਜਿਹੜੇ ਗੁਰੂ ਘਰ ਦੇ ਵਜ਼ੀਰ ਹੈ, ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਨੇ, ਸਤਿਕਾਰਯੋਗ ਨੇ, ਹਨਾ, ਮੈਂ ਵੇਖਦਾ ਕਿ ਉਹਨਾਂ ਨੂੰ ਲੋਕ ਬੜੇ ਨਜ਼ਰੀਏ ਜਿਹੜਾ ਦੇਖਦੇ ਨਾ, ਬੜਾ ਨੀਵੇਂ ਪੱਧਰ ਤੇ ਆ ਕੇ ਦੇਖਦੇ ਆ।
ਹੂੰ ਹੂੰ
ਕਈ ਵਾਰੀ ਕਹਿੰਦੇ ਆ ਜੀ ਫਲਾਨਾ ਗ੍ਰੰਥੀ ਸਿੰਘ ਇੱਦਾਂ ਸੀ ਜੀ, ਫਲਾਨਾ ਗ੍ਰੰਥੀ ਸਿੰਘ ਇੱਦਾਂ ਕਰਦਾ ਫੜਿਆ ਗਿਆ, ਇੱਦਾਂ ਖਾਂਦਾ ਫੜਿਆ ਗਿਆ, ਇੱਦਾਂ ਪੀਂਦਾ ਫੜਿਆ ਗਿਆ।
ਹੂੰ ਹੂੰ
ਮੈਂ ਗੱਲ ਕਰਦਾ ਹੁੰਦਾ, ਮੈਂ ਕਹਿੰਦਾ ਠੀਕ ਆ, ਉਹ ਅਸੀਂ ਮੰਨਦੇ ਹਾਂ ਕਿ ਸ਼ਾਇਦ ਉਹ ਗਲਤ ਹੋਏਗਾ, ਪਰ ਤੁਸੀਂ ਘੱਟ ਤੋਂ ਘੱਟ ਇਹ ਤਾਂ ਸੋਚੋ ਨਾ ਵੀ ਉਹ ਬੰਦਾ ਸਾਨੂੰ ਰੋਜ਼ ਆਵਾਜ਼ ਮਾਰ ਕੇ ਉਠਾਉਂਦਾ ਵਾ।
ਹੂੰ ਹੂੰ
ਅਸੀਂ ਸਾਰੇ ਰਜਾਈਆਂ 'ਚ ਪਏ ਹੁੰਦੇ ਹਾਂ, ਸਾਰੇ ਅਸੀਂ ਕੰਬਲਾਂ 'ਚ ਪਏ ਹੁੰਦੇ ਹਾਂ, ਸਾਨੂੰ ਉਹ ਬੰਦਾ ਆ ਕੇ ਆਵਾਜ਼ ਦੇ ਕੇ ਉਠਾਉਂਦਾ, ਭਾਈ ਉੱਠੋ, ਅੰਮ੍ਰਿਤ ਵੇਲਾ ਹੋ ਗਿਆ, ਹਨਾ।
ਹੂੰ ਹੂੰ ਹੂੰ
ਅਸੀਂ ਇਹ ਹੀ ਸਮਝ ਲਈਏ, ਹਾਲਾਂਕਿ ਇਹ ਸ਼ਬਦ ਮੇਰਾ ਕਹਿਣਾ ਬਣਦਾ ਨਹੀਂ, ਪਰ ਮੈਂ ਇਸ ਲਈ ਇਹ ਸ਼ਬਦ ਕਵਾਂਗਾ ਕਿ ਜੇ ਅਸੀਂ ਵੇਖਦੇ ਕਿ ਉਹਨਾਂ ਲੋਕਾਂ ਦੀ ਇੰਨੀ ਤਰਾਸਦੀ ਹਾਲਤ ਜਿਹੜੀ ਇੰਨੀ ਨਿੱਘਰ ਚੁੱਕੀ ਹੈ, ਠੀਕ ਆ, ਇੰਨਾ ਅਸੀਂ ਉਹਨਾਂ ਨੂੰ ਘਟੀਆ ਸੋਚਦੇ ਹਾਂ, ਉਹਨਾਂ ਨੂੰ ਘਟੀਆ ਵੇਖਦੇ ਹਾਂ, ਇਹਨਾਂ ਦਾ ਵਰਤੋਂ ਵਿਹਾਰ ਕਰਦੇ ਹਾਂ। ਮੰਗ ਦੀ ਤਾਂ ਗੱਲ ਛੱਡੋ ਕਿ ਅਸੀਂ ਉਹਨਾਂ ਨੂੰ ਸਾਡੇ ਸਾਹਮਣੇ ਸਾਡੇ ਤਾਂ ਸਾਹਮਣੇ ਦੀ ਲੰਘਣ ਵੀ ਨਾ ਤੇ ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰ ਸਕਦੇਗੇ।
ਹੂੰ ਹੂੰ
ਤੁਸੀਂ ਦੇਖੋ ਗੱਲ।
ਹੂੰ
ਤੇ ਹੁਣ ਮੈਂ ਕੀ ਕਹਿੰਦਾ ਵਾ, ਅਸੀਂ ਇਹ ਸਮਝੀਏ ਕਿ ਵੀ ਨਹੀਂ ਬਈ ਉਹ ਬੰਦਾ ਤਾਂ ਸਾਨੂੰ ਅੰਮ੍ਰਿਤ ਵੇਲੇ ਉਠਾਉਂਦਾ, ਸਾਨੂੰ ਗੁਰਬਾਣੀ ਦੀ ਗੱਲ ਸੁਣਾਉਂਦਾ ਵਾ, ਅਸੀਂ ਐਡਾ ਹੀ ਉਹਨਾਂ ਸਨਮਾਨ ਕਰੀਏ।
ਹੂੰ ਬਿਲਕੁਲ ਜੀ। ਹੂੰ
ਮੰਗਾਂ ਸਾਡੀਆਂ, ਮੈਂ ਕਈ ਵਾਰੀ ਗੱਲ ਕਰਦਾ ਨਾ ਕਿ ਲੋਕਾਂ ਤੋਂ ਮੰਗ ਪੂਰੀ ਨਹੀਂ ਕੀਤੀ ਜਾ ਸਕਦੀ, ਮੰਗ ਕਰਨੀ ਤਾਂ ਅਕਾਲ ਪੁਰਖ ਤੋਂ ਹੀ ਕੀਤੀ ਜਾ ਸਕਦੀ ਹੈ।
ਹੂੰ
ਹੁਣ ਇਹ ਮੰਗਾਂ ਜਦੋਂ ਅਸੀਂ ਲੋਕਾਂ ਤੱਕ ਰੱਖਦੇ, ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦੀਆਂ ਗੱਲਾਂ।
ਬਿਲਕੁਲ। ਨਾਲ ਨਾਲ ਵੀ ਜੇ ਆਪਾਂ ਇਹਨੂੰ ਵੀ ਦੇਖੀਏ, ਧਿਆਨ 'ਚ ਰੱਖੀਏ ਵੀ ਗ੍ਰੰਥੀ ਸਿੰਘ ਦੀ ਜਿਹੜੀ ਅਸਲ ਹਾਲਤ ਆ, ਉਹ ਜਗਤ ਗੁਰੂ ਦੇ ਕੋਲ ਰਹਿ ਰਿਹਾ, ਉਹ ਡਿਪੈਂਡ ਗੁਰਦੁਆਰੇ ਤੇ ਆ। ਜਿਵੇਂ ਗੁਰੂ ਗੁਰੂ ਸਾਹਿਬਾਨ ਨੇ ਵੀ, ਆਪ ਸਭ ਨੂੰ ਪਤਾ ਹੈ ਜਿਹੜੇ ਸੁਣ ਰਹੇ ਹੋ, ਕਿ ਜਦੋਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਪ੍ਰਚਾਰਕ ਥਾਪੇ, ਬਾਈ ਮੰਜੀਆਂ ਥਾਪੀਆਂ, ਥਾਂ ਥਾਂ ਤੇ ਪ੍ਰਚਾਰਕ ਭੇਜੇ, ਤਾਂ ਉਹਨਾਂ ਦਾ ਜਿਹੜਾ ਗੁਜਰਾਨ ਆ, ਜਿਹੜੀਆਂ ਲੋੜਾਂ, ਉਹ ਤਾਂ ਗੁਰਦੁਆਰੇ ਤੋਂ, ਗੁਰੂ ਘਰ ਤੋਂ ਹੀ ਪੂਰੀਆਂ ਹੁੰਦੀਆਂ ਹੋਣਗੀਆਂ, ਸਿੱਖ ਸੰਗਤ ਪੂਰੀਆਂ ਕਰਦੀ ਹੋਵੇਗੀ। ਅਤੇ ਨਾਲ ਹੀ ਉਸ ਤੋਂ ਬਾਅਦ ਜੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਨੂੰ ਥਾਪਿਆ, ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਜਿਹੜਾ ਜਗਤ ਗੁਰੂ ਨੂੰ ਦੁਨੀਆ ਝੁਕਦੀ ਹੈ, ਉਸ ਜਗਤ ਗੁਰੂ ਦੀ ਜ਼ਿੰਮੇਵਾਰੀ ਛੋਟੀ ਨਹੀਂ ਹੈਗੀ, ਜਿਹਦੇ ਅੱਗੇ ਹਰ ਇੱਕ ਮਨੁੱਖ ਦੀ ਆਸਥਾ, ਭਾਵਨਾ, ਸ਼ਰਧਾ, ਪਿਆਰ ਜੁੜਿਆ ਹੋਇਆ, ਜਿੱਥੋਂ ਲੋਕ ਹਰ ਇੱਕ ਪਦਾਰਥ, ਚੀਜ਼ਾਂ, ਬੱਚੇ ਮੰਗਦੇ ਆ।
ਹਾਂਜੀ ਜੀ ਜੀ,
ਹੁਣ ਜੇ ਉਹ ਡਿਪੈਂਡ ਆ, ਸਾਨੂੰ ਪਤਾ ਕਿ ਉਹਦਾ ਕਿਰਤ, ਉਹਦੀ ਮਿਹਨਤ ਸਭ ਗੁਰੂ ਹੈ।
ਸਹੀ ਹੈ।
ਤੇ ਸੰਗਤ ਨੇ ਜੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਉਹਨਾਂ ਨੂੰ ਰੁਜ਼ਗਾਰ ਵੀ ਦਿੰਦੇ ਆ, ਕੰਮ ਵੀ ਉੱਥੇ ਦਿੰਦੇ ਆ, ਬਵੰਜਾ ਤਰ੍ਹਾਂ ਦੇ ਕੰਮ ਵੀ ਵਸਾਏ ਜਾਂਦੇ ਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਤਾਂ ਗ੍ਰੰਥੀ ਸਿੰਘਾਂ ਨੂੰ ਨਹੀਂ ਲੱਗਦਾ ਨਾਲ ਨਾਲ ਕਿ ਉਹਨਾਂ ਨੂੰ ਵੀ ਉਹਨਾਂ ਦੇ ਆਰਥਿਕ ਪੱਖ ਨੂੰ, ਉਹਨਾਂ ਦੀ ਹਾਲਤ ਨੂੰ ਉੱਪਰ ਚੁੱਕਣਾ, ਇਹ ਜ਼ਿੰਮੇਵਾਰੀ ਸੰਗਤ ਦੀ, ਪ੍ਰਬੰਧਕ ਕਮੇਟੀਆਂ ਦੀ ਕਿਹਦੀ ਬਣਦੀ ਹੈ?
ਮੈਂ ਇਹ ਗੱਲ ਕਹਿਣ ਤੋਂ ਪਹਿਲਾਂ ਨਾ ਮੈਨੂੰ ਭਾਈ ਸਾਹਿਬ ਭਾਈ ਗੁਰਦਾਸ ਸਾਹਿਬਾਨ ਜੀ ਦਾ ਇੱਕ ਬਚਨ ਬੜਾ ਪਿਆਰਾ ਯਾਦ ਆ ਗਿਆ। ਸਿਰਫ ਆਗੂ ਦੀ ਗੱਲ ਕਰਨ ਲੱਗਿਆ ਵਾਂ। ਉਹਨਾਂ ਦਾ ਪਾਵਨ ਬੋਲ ਸ਼ੁਰੂ ਹੁੰਦਾ, ਕਹਿੰਦੇ ਕਾਉ ਕਪੂਰ ਨ ਚੱਖਈ ਦੁਰਗੰਧ ਸਖਾਵੈ, ਹਾਥੀ ਨੀਰ ਨਵਾਲੀਏ ਸਿਰ ਛਾਰ ਉਡਾਵੈ, ਤੁਮ ਮੈਂ ਅੰਮ੍ਰਿਤ ਸਿੰਜੀਐ ਕੁੜੱਤ ਨ ਜਾਵੈ, ਸਿਮਲ ਰੁੱਖ ਸਰੇਵੀਐ ਫਲ ਹੱਥ ਨ ਆਵੈ, ਨਿੰਦਕ ਨਾਮ ਹੋਣਿਆ ਸਤ ਸੰਗ ਨਾ ਪਾਵੇ। ਸਿਰਫ ਗੱਲ ਕਰਨ ਲੱਗਿਆ, ਅੰਨਾ ਆਗੂ ਜੇ ਥੀਐ ਸਭ ਸਾਥ ਮਾ। ਹੁਣ ਵੇਖੋ, ਆਗੂ ਦੀ ਗੱਲ ਤੁਸੀਂ ਕੀਤੀ ਹੈ ਨਾ ਵੀ ਉਹ ਉਹਨਾਂ ਨੂੰ ਰੁਜ਼ਗਾਰ ਕੌਣ ਦੇ ਸਕਦਾ ਵਾ, ਕਿ ਇੱਕ ਪਾਸੇ ਤਾਂ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਗੁਰੂ ਘਰ ਦਾ ਵਜ਼ੀਰ ਹੋਵੇ ਹਨਾ। ਹੁਣ ਵੇਖੋ, ਆਮ ਇੱਕ ਐਮ ਐਲ ਏ ਹੋਵੇ ਨਾ, ਉਹਦਾ ਵਜ਼ੀਰ, ਉਹਦੀ ਕਿੰਨੀ ਟੌਰ ਹੁੰਦੀ ਹੈ ਹਨਾ, ਤੇ ਇੱਕ ਗੁਰੂ ਘਰ ਦਾ ਵਜ਼ੀਰ, ਮੈਂ ਸਮਝਦਾ ਕਿ ਕੋ ਹਰ ਸਮਾਨੇ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰ ਦਵਾਜਾ। ਇਹ ਉਹਦਾ ਵਜ਼ੀਰ ਆ ਜਿਹਦੇ ਵਰਗਾ ਦੁਨੀਆ ਦੇ ਤਖਤੇ ਤੇ ਕੋਈ ਰਾਜਾ ਹੀ ਨਹੀਂ ਹੋ ਸਕਦਾ। ਜਿਹੜੀ ਗੱਲ ਕਰਨ ਲੱਗਿਆ ਵਾਂ, ਵੇਖੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਅਸੀਂ ਇਤਿਹਾਸ ਪੜ੍ਹਦੇ ਹਾਂ, ਤੇ ਜਦੋਂ ਬਾਬਾ ਮਰਦਾਨਾ ਸਾਹਿਬਾਨ ਜੀ ਰਬਾਬ ਵਜਾਉਂਦੇ ਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਪ ਖੁਦ ਚੱਲ ਕੇ ਆਏ ਆ। ਹਾਲਾਂਕਿ ਇਦਾਂ ਨਹੀਂ ਹੋਇਆ ਕਿ ਭਾਈ ਮਰਦਾਨਾ ਸਾਹਿਬਾਨ ਗੁਰੂ ਨਾਨਕ ਸਾਹਿਬ ਕੋਲੇ ਗਏ ਹੋਣ, ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਜੀ ਆਪ ਖੁਦ ਮਰਦਾਨਾ ਸਾਹਿਬ ਕੋਲੇ ਆਏ। ਤੇ ਜੋ ਸਾਡੇ ਪੁਰਾਤਨਕ ਸਰੋਤਾਂ ਦੇ ਵਿੱਚ, ਗ੍ਰੰਥਾਂ ਦੇ ਵਿੱਚ ਅੰਕਤ ਆ, ਉਹ ਪਤਾ ਕੀ ਲਫ਼ਜ਼ ਲਿਖਿਆ? ਗੁਰੂ ਸਾਹਿਬ ਜੀ ਨੇ ਉਹਦੀ ਰਬਾਬ ਨੂੰ ਦੇਖ ਕੇ ਕਹਿੰਦੇ, ਰਬਾਬ ਭਲੀ ਵਜਾਂਦਾ ਸੋ। ਕਹਿੰਦੇ ਭਲਿਆ ਤੂੰ ਰਬਾਬ ਬੜੀ ਸੋਹਣੀ ਵਜਾਉਣਾ। ਉਹਨੇ ਆਖਿਆ, ਪਾਤਸ਼ਾਹ ਜੀ ਗੱਲ ਤੇ ਤੁਹਾਡੀ ਸਹੀ, ਮੈਂ ਰਬਾਬ ਸੋਹਣੀ ਵਜਾਉਣਾ, ਪਰ ਇਹ ਰਬਾਬ ਮੈਂ ਆਪਣੇ ਪਾਪੀ ਪੇਟ ਕਰਕੇ ਵਜਾਉਣਾ, ਆਪਣੇ ਬੱਚਿਆਂ ਕਰਕੇ ਵਜਾਉਣਾ ਹਨਾ। ਤੇ ਪਾਤਸ਼ਾਹ ਜੀ ਕਹਿੰਦੇ ਵੀ ਜੇ ਆਪਾਂ ਇਸ ਰਬਾਬ ਨੂੰ ਗੁਰਮਤ ਦੇ ਅਨੁਸਾਰ ਵਜਾਉਣਾ ਸ਼ੁਰੂ ਕਰ ਦਈਏ, ਮਤਲਬ ਬਾਬੇ ਡਿੱਠੀ ਪ੍ਰਥਮੀ ਨਵੈਂ ਖੰਡ ਜਿੱਥੋਂ ਤੱਕ ਆਈ, ਫਿਰ ਜਾਏ ਚੜਿਆ ਸਮੇਰ ਪਰ ਸਿੱਧ ਮੰਡਲੀ ਦ੍ਰਿਸ਼ਟੀ ਆਈ, ਚੁਰਾਸੀ ਸਿੱਧ ਗੁਰ ਖਾਨ ਮਨ ਅੰਦਰ ਗਿਣਤੀ ਵਰਤਾਈ, ਸਿੱਧ ਪੁੱਛਣ ਸੁਣ ਬਾਲਿਆ ਕੌਣ ਸ਼ਕਤ ਇੱਥੇ ਲਈ। ਗੁਰੂ ਸਾਹਿਬ ਜੀ ਕਹਿੰਦੇ ਆਪਾਂ ਇਹ ਰਬਾਬ ਇਸ ਲਈ ਵਜਾਈਏ। ਉਹਨੇ ਬੜਾ ਸੋਹਣੀ ਬੜੀ ਸੋਹਣੀ ਗੱਲ ਕਹੀ, ਕਹਿੰਦਾ ਪਾਤਸ਼ਾਹ ਜੀ ਗੱਲ ਤੇ ਤੁਹਾਡੀ ਸਹੀ, ਪਰ ਮੈਂ ਜੇ ਰਬਾਬ ਤੁਹਾਡੇ ਨਾਲ ਵਜਾਵਾਂਗਾ ਤੇ ਮੇਰੇ ਪਰਿਵਾਰ ਦਾ ਗੁਜ਼ਾਰਾ ਕੌਣ ਚਲਾਊਗਾ? ਗੱਲ ਉੱਥੇ ਆ ਗਈ ਨਾ ਵੀ ਮੇਰੇ ਪਰਿਵਾਰ ਦਾ ਗੁਜ਼ਾਰਾ ਕੌਣ ਚਲਾਊਗਾ। ਸਤਿਗੁਰੂ ਜੀ ਬੜੀ ਲੰਬੀ ਸੋਚ ਦੇ ਮਾਲਕ ਹੈ। ਸਤਿਗੁਰੂ ਜੀ ਨੇ ਬਾਬੇ ਮਰਦਾਨੇ ਸਾਹਿਬਾਨ ਜੀ ਨੂੰ ਸਾਥ ਲਿਆ, ਬਾਂਹ ਫੜੀ ਉਹਨਾਂ ਦੀ ਤੇ ਘਰੇ ਲਿਆ।
ਘਰੇ ਆਪਣੇ ਪਿਤਾ ਮਹਿਤਾ ਕਲਿਆਣ ਦਾਸ ਨੂੰ ਇੱਕ ਗੱਲ ਕਹੀ, ਕਹਿਣ ਲੱਗੇ ਪਾਤਸ਼ਾਹ ਪਿਤਾ ਜੀ ਵੀ ਇੱਕ ਤੁਹਾਡੇ ਸਿਰ ਨਾ ਜ਼ਿੰਮੇਵਾਰੀ ਦੇਣ ਲੱਗੇ ਆ।
ਹੂੰ
ਤੇ ਬਾਬਾ ਬਾਬਾ ਕਲਿਆਣ ਦਾਸ ਜੀ ਕਹਿੰਦੇ ਵੀ ਦੱਸੋ ਬੇਟਾ ਕਿਹੜੀ ਜ਼ਿੰਮੇਵਾਰੀ ਦੇਣ ਲੱਗੇ ਹੋ? ਕਹਿਣ ਲੱਗੇ ਵੀ ਆ ਸਾਰੀ ਜਿਹੜੀ ਸਾਰੀ ਪ੍ਰਿਥਵੀ ਹੈ ਨਾ ਸੜ ਰਹੀ ਆ, ਬਲ ਰਹੀ ਆ, ਤੇ ਮੈਂ ਤੇ ਮਰਦਾਨਾ ਜੀ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੰਸਾਰ ਜਿਹੜਾ ਸੰਸਾਰ ਸੜ ਰਿਹਾ, ਬਲ ਰਿਹਾ ਹੈ, ਈਰਖਾ ਦੇ ਵਿੱਚ, ਲੜਾਈ ਝਗੜਿਆਂ ਦੇ ਵਿੱਚ ਜਾਂ ਅੰਧ ਵਿਸ਼ਵਾਸਾਂ ਦੇ ਵਿੱਚ ਹੈ, ਲੋਕ ਇੱਕ ਦੂਜੇ ਨੂੰ ਦੇਖ ਕੇ ਜਰ ਨਹੀਂ ਰਹੇ, ਹਨਾ, ਆਪਸ ਵਿੱਚ ਨਫ਼ਰਤ ਦੀ ਅੱਗ ਪਾਲ ਕੇ ਬੈਠੇ ਆ, ਇਹਨੂੰ ਠੰਡਿਆ ਕਰਨੀ ਚਾਹੁੰਦੇ, ਪਰ ਇਹ ਹੋਣੀ ਹੈ ਰਬਾਬ ਨਾਲ।
ਹੂੰ
ਸਤਿਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਹੋਣੀ ਰਬਾਬ ਨਾਲ ਹੈ।
ਹੂੰ ਹੂੰ
ਮਹਿਤਾ ਕਲਿਆਣ ਦਾਸ ਜੀ ਕਹਿੰਦੇ ਬੇਟਾ ਮੈਂ ਗੱਲ ਤੁਹਾਡੀ ਸਮਝਿਆ ਨਹੀਂ।
ਹੂੰ
ਕਹਿਣ ਲੱਗੇ ਮੈਂ ਚਾਹੁੰਦਾ ਵੀ ਇਹ ਬਾਬਾ ਮਰਦਾਨਾ ਮੇਰੇ ਨਾਲ ਰਬਾਬ ਵਜਾਵੇ। ਕਹਿਣ ਲੱਗੇ ਕੋਈ ਗੱਲ ਨਹੀਂ, ਤੁਸੀਂ ਜਾਓ, ਤੁਹਾਨੂੰ ਕਿਸੇ ਨੇ ਰੋਕਿਆ ਥੋੜ੍ਹਾ। ਕਹਿਣ ਲੱਗੇ ਨਹੀਂ, ਅਸਲ 'ਚ ਕਹਾਣੀ ਇਹ ਹੈ ਵੀ ਇਹ ਰਬਾਬ ਮੇਰੇ ਨਾਲ ਵਜਾਉਣਗੇ, ਪਰ ਇਹਨੇ ਇਹਨਾਂ ਦੇ ਘਰ ਦਾ ਗੁਜ਼ਾਰਾ ਕੌਣ ਚਲਾਊਗਾ?
ਹੂੰ ਹੂੰ
ਬਹੁਤ ਵੱਡਾ ਸਵਾਲ ਸੀ ਵੀ ਇਹਨੇ ਇਹਨਾਂ ਦੇ ਘਰ ਦਾ ਗੁਜ਼ਾਰਾ ਕੌਣ ਚਲਾਊਗਾ।
ਹੂੰ ਹੂੰ ਹੂੰ
ਤੇ ਮਹਿਤਾ ਕਲਿਆਣ ਦਾਸ ਨੇ ਜਿਹੜੀ ਗੱਲ ਕਹੀ ਨਾ, ਹੋ ਸਕਦਾ ਇਹ ਗੱਲ ਲਿਖੀ ਨਾ ਹੋਵੇ ਪਰ ਮਹਿਸੂਸ ਕਰਨ ਵਾਲੀ ਹੈ।
ਹੂੰ ਹੂੰ
ਕਹਿਣ ਲੱਗੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੂੰ ਨਤਮਸਤਕ ਹੋ ਕੇ ਕਹਿੰਦੇ ਵੀ ਤੁਸੀਂ ਜਾਓ, ਇਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਮੈਂ ਚਲਾਊਂਗਾ। ਮੈਨੂੰ ਤਾਂ ਇੱਥੇ ਇੱਕ ਕਿਸੇ ਮਹਾਤਮਾ ਦੀ ਗੱਲ ਬੜੀ ਪਿਆਰੀ ਲੱਗਦੀ ਆ। ਉਹਨੂੰ ਕਿਸੇ ਨੇ ਪੁੱਛਿਆ ਵੀ ਦੁਨੀਆ ਵਿੱਚ ਪ੍ਰਚਾਰਕ ਹੋ ਸਕਦਾ? ਉਹ ਕਹਿੰਦਾ ਹੋ ਸਕਦਾ। ਉਹਨੇ ਆਖਿਆ ਵੀ ਫਿਰ ਪ੍ਰਚਾਰ ਕਿਹੜੇ ਬੰਦੇ ਕਰ ਸਕਦੇ ਜਾਂ ਕਿਹੜੇ ਨਹੀਂ ਕਰ ਸਕਦੇ?
ਹੂੰ
ਉਹਨੇ ਬੜੀ ਸੋਹਣੀ ਗੱਲ ਕਹੀ ਉਹ ਮਹਾਤਮਾ ਜੀ ਕਹਿੰਦੇ ਵੀ ਦੋ ਬੰਦੇ ਪ੍ਰਚਾਰ ਨਹੀਂ ਕਰ ਸਕਦੇ। ਉਹ ਕਹਿੰਦਾ ਜੀ ਦੋ ਬੰਦੇ ਕਿਹੜੇ? ਕਹਿੰਦਾ ਜੀ ਨੰਬਰ ਤਾਂ ਇੱਕ ਉਹ ਜਿਹੜੀ ਆਪਾਂ ਆਰੰਭ ਤੋਂ ਗੱਲ ਕੀਤੀ ਸੀ ਵੀ ਜਿਹਦੀ ਲੋੜ ਨਾ ਪੂਰੀ ਹੋ ਸਕੇ। ਦੂਸਰਾ ਜਿਹੜਾ ਬੰਦਾ ਆਚਰਣ ਤੋਂ, ਕਰੈਕਟਰ ਤੋਂ, ਕਿਰਦਾਰ ਤੋਂ ਡਿੱਗ ਜਾਵੇ। ਇਹ ਦੋਨੇ ਜਿਹੜੇ ਥੰਮ ਬੜੇ ਕਾਇਮ ਰਹਿਣੇ ਚਾਹੀਦੇ ਆ। ਮੈਂ ਕਈ ਵਾਰੀ ਗੱਲ ਕਰਦਾ ਹੁੰਦਾ, ਆਪਾਂ ਇੱਥੇ ਗੱਲ ਨੂੰ ਰੋਕ ਕੇ ਮੈਂ ਗੱਲ ਅੱਗੇ ਲੈ ਕੇ ਜਾਣ ਲੱਗਿਆ, ਫਿਰ ਆਪਾਂ ਉੱਥੇ ਹੀ ਆਵਾਂਗੇ ਭਾਈ ਸਾਹਿਬ ਭਾਈ ਮਰਦਾਨਾ ਸਾਹਿਬਾਨ ਜੀ ਤੇ, ਕਿ ਵੀ ਜੇ ਹੁਣ ਮੰਨ ਲਓ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹਨਾ, ਦਾਸ ਨੂੰ ਪ੍ਰਚਾਰਕ ਦੀ ਦਾਤ ਦਿੱਤੀ ਹੈ, ਗ੍ਰੰਥੀ ਸਾਹਿਬਾਨ ਦੀ ਦਾਤ ਦਿੱਤੀ ਹੈ, ਤੇ ਜੇ ਹੁਣ ਮੰਨ ਲਓ ਮੇਰੇ ਘਰ ਵਿੱਚ ਆਟਾ ਹੀ ਨਾ ਹੋਏਗਾ ਤੇ ਮੈਂ ਪ੍ਰਚਾਰ ਕੀ ਕਰ ਸਕਦਾ?
ਹੂੰ ਬਿਲਕੁਲ।
ਸੋਚਣ ਵਾਲੀ ਗੱਲ ਹੈ, ਠੀਕ ਆ।
ਬਿਲਕੁਲ।
ਮੰਨ ਲਓ ਮੇਰੇ ਕੋਈ ਲੋੜ ਹੀ ਨਹੀਂ ਪੂਰੀ ਹੋ ਸਕੇਗੀ, ਮੇਰੇ ਘਰ ਵਿੱਚ ਪ੍ਰਸ਼ਾਦਾ ਹੀ ਨਹੀਂ ਪੱਕ ਰਿਹਾ ਗਾ, ਮੈਨੂੰ ਦਾਲ ਦੀ ਲੋੜ ਹੈ, ਮੈਨੂੰ ਮੈਂ ਬੜੇ ਬੇਸਿਕ ਜਿਹੀਆਂ ਗੱਲਾਂ ਜਿਹੜੀਆਂ ਸ਼ੁਰੂ ਤੋਂ ਗੱਲ ਇੱਥੋਂ ਹੀ ਕਰਨ ਲੱਗਿਆ, ਫਿਰ ਤਾਂ ਆਪਾਂ ਵੱਡੇ ਪੱਧਰ 'ਤੇ ਗੱਲ ਕਰਾਂਗੇ ਇਸ ਵਿੱਚ ਤੇ ਆਈਫੋਨ ਦੀਆਂ ਗੱਲਾਂ ਜਾਂ ਮਹਿੰਗੇ ਮਹਿੰਗੇ ਕੱਪੜੇ, ਉਹ ਤਾਂ ਬਹੁਤ ਬਾਅਦ ਦੀਆਂ ਗੱਲਾਂ ਨਾ, ਪਹਿਲਾਂ ਤਾਂ ਇੱਥੋਂ ਹੀ ਸਟਾਰਟ ਦੀ ਗੱਲ ਹੈ।
ਹੂੰ
ਜੇ ਮੈਨੂੰ ਘਰ ਦੇ ਵਿੱਚ ਪ੍ਰਸ਼ਾਦੇ ਪਾਣੀ ਦੇ ਵਾਸਤੇ ਆਟੇ ਦੀ ਲੋੜ ਹੈ, ਉਹ ਹੀ ਨਹੀਂ ਮੇਰੇ ਘਰ ਹੈਗਾ ਗਾ, ਠੀਕ ਆ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੋ ਆਪਾਂ ਦੇਖਿਆ ਜਾਂਦਾ ਨਾ, ਜਿਵੇਂ ਮੈਂ ਮਾਫੀ ਚਾਹੁੰਦਾ ਵਾਂ ਕਿ ਸਾਡੇ ਸਮਾਜ ਦੇ ਵਿੱਚ ਗ੍ਰੰਥੀ ਸਿੰਘਾਂ ਦੀ ਕਿੰਨੀ ਤਨਖਾਹ ਜੀ, ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ, ਹਨਾ, ਇਹ ਤੋਂ ਵੱਧ ਤੁਸੀਂ ਗੱਲ ਪੰਜਾਬ ਦੀ ਕੀਤੀ, ਮੈਂ ਗੱਲ ਉੱਥੇ ਲੈ ਕੇ ਆਉਣੀ ਆ ਕਿ ਸਾਡੇ ਪੰਜਾਬ ਦੇ ਵਿੱਚ ਕੋਈ ਵਿਰਲਾ ਵਿਰਲਾ ਟਾਵਾਂ ਟਾਵਾਂ ਜਗ੍ਹਾ ਜਿੱਥੇ ਸ਼ਾਇਦ ਦਸ ਤੋਂ ਲੈ ਕੇ ਗਿਆਰਾਂ ਤੇ ਬਾਰਾਂ ਹਜ਼ਾਰ ਰੁਪਏ ਤੱਕ ਤਨਖਾਹ ਹੋਏਗੀ।
ਹੂੰ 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 ਹੂੰ
ਨਹੀਂ ਤਾਂ ਬਹੁਤ ਵਾਰੀ ਵੀਰ ਜੀ ਦੇਖਣ ਨੂੰ ਮਿਲਿਆ ਕਿ ਪੈਂਤੀ ਸੌ ਤੋਂ ਗੱਲ ਸਟਾਰਟ ਹੋ ਜਾਂਦੀ ਹੈ, ਪੈਂਤੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ ਤੇ ਸੱਤ ਕੁ ਹਜ਼ਾਰ ਤੇ ਆ ਕੇ ਗੱਲ ਰੁਕ ਜਾਂਦੀ ਹੈ।
ਹੂੰ ਹੂੰ
ਇੱਥੇ ਵੀ ਨਹੀਂ ਰੁਕਦੀ, ਫਿਰ ਉਹ ਹੋਰ ਗੱਲ ਨਵੀਂ ਵਿੱਚ ਆਉਂਦੀ ਹੈ, ਸਾਨੂੰ ਜੀ ਗ੍ਰੰਥੀ ਸਿੰਘ ਉਹ ਚਾਹੀਦਾ ਜਿਹੜਾ ਕੀਰਤਨ ਵੀ ਕਰ ਲੈਂਦਾ ਹੋਵੇ, ਹਨਾ, ਜਿਹੜਾ ਪ੍ਰਸ਼ਾਦਾ ਪਾਣੀ ਮੰਗ ਕੇ ਲਿਆਉਂਦਾ ਹੋਵੇ ਤੇ ਜਿਹੜਾ ਗੁਰੂ ਘਰ ਦੇ ਵਿੱਚ ਝਾੜੂ ਵੀ ਲਾ ਲੈਂਦਾ ਹੋਵੇ।
ਹੂੰ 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 ਹੂੰ
ਚਲੋ ਮਾੜੀ ਗੱਲ ਨਹੀਂ ਝਾੜੂ ਲਾਉਣਾ, ਚਲੋ ਉਹ ਤਾਂ ਅਸੀਂ ਸੇਵਾ ਕਰਨੀ ਆ, ਪਰ ਇੱਕ ਉਹਨਾਂ ਦੇ ਸਾਹਮਣੇ ਇਸ ਕੀ ਕਹਿੰਦੇ ਆਪਾਂ ਸਵਾਲ ਰੱਖਿਆ ਜਾਂਦਾ, ਬਾਬਾ ਜੀ ਇਦਾਂ ਦਾ ਸਾਨੂੰ ਗ੍ਰੰਥੀ ਚਾਹੀਦਾ।
ਹੂੰ ਹੂੰ
ਹੁਣ ਮੈਂ ਸੋਚਦਾ ਹੁੰਦਾ ਵੀ ਤੁਹਾਡੇ ਬੱਚੇ ਨੌਕਰੀਆਂ ਤੇ ਲੱਗੇ ਨਾ, ਉਹਨਾਂ ਦੀ ਤਨਖਾਹ ਕਿੰਨੀ ਹੋਊਗੀ?
ਹੂੰ
ਪੰਜ ਹਜ਼ਾਰ ਤੇ ਕੋਈ ਇੱਦਾਂ ਨੌਕਰੀ ਕਰ ਸਕਦਾ ਵੀ, ਸੱਤ ਹਜ਼ਾਰ ਤੇ ਕੋਈ ਨੌਕਰੀ ਕਰ ਸਕਦਾ, ਛੇ ਹਜ਼ਾਰ ਤੇ ਕੋਈ ਨੌਕਰੀ ਕਰ ਸਕਦਾ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਆ, ਮੈਨੂੰ ਨਹੀਂ, ਇਮਾਨਦਾਰੀ ਨਾਲ ਸਿੱਖ ਸੰਗਤ ਵੀ ਇਹ ਸੁਣ ਰਹੀ ਹੈ, ਇਮਾਨਦਾਰੀ ਨਾਲ ਇਹ ਗੱਲ ਸਾਡੇ ਆਗੂ ਸੋਚਣ, ਜਿਹੜੇ ਸਾਡੇ ਗ੍ਰੰਥੀ ਸਿੰਘਾਂ ਦਾ ਜਿਹੜਾ ਪੱਧਰ ਇੰਨਾ ਨੀਵਾਂ ਕਿਉਂ ਹੁੰਦਾ ਜਾ ਰਿਹਾ, ਅਸੀਂ ਸਾਡੇ ਸਾਡੇ ਦੁਆਰਾ ਉਹਨਾਂ ਦੀਆਂ ਲੋੜਾਂ ਹੀ ਨਹੀਂ ਪੂਰੀਆਂ ਹੋ ਰਹੀਆਂ ਹੈਗੀਆਂ।
ਹੂੰ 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 ਹੂੰ
ਸੋਚਣ ਵਾਲੀ ਗੱਲ। ਤੇ ਸਾਡੇ ਬੱਚੇ, ਹਾਲਾਂਕਿ ਸੋਚਣ ਵਾਲੀ ਗੱਲ ਹੈ ਕਿ ਉਸੇ ਹੀ ਗੁਰੂ ਘਰ ਦੇ ਗ੍ਰੰਥੀ ਤੋਂ ਆ ਕੇ ਅਸੀਂ ਅਰਦਾਸ ਕਰਾਉਣੇ, ਬਾਬਾ ਜੀ ਸਾਡੇ ਬੱਚਾ ਆਈਲੈਟਸ ਕਰ ਜੇ, ਸਾਡਾ ਬੱਚਾ ਬਾਹਰ ਚਲਾ ਜਾਏ, ਹਨਾ, ਫੋਰਨ ਚਲਾ ਜਾਏ।
ਹੂੰ ਹੂੰ
ਹੁਣ ਉੱਥੇ ਬਾਹਰ ਜਾ ਕੇ ਉਹਨੇ ਕੀ ਕਰਨਾ? ਮਤਲਬ ਸਿੱਧੀ ਜਿਹੀ ਗੱਲ ਹੈ, ਡਾਲਰ ਕਮਾਉਣੇ ਨੇ, ਪਾਉਂਡ ਕਮਾਉਣੇ, ਪੈਸੇ ਕਮਾਉਣੇ।
ਹੂੰ
ਮਤਲਬ ਸਾਡੇ ਅੰਦਰ ਇਹ, ਹਾਲਾਂਕਿ ਗ੍ਰੰਥੀ ਸਿੰਘ ਦੇ ਅੰਦਰ ਇੱਛਾ ਨਾ ਹੋਵੇ, ਪਰ ਸਾਡੇ ਅੰਦਰ ਇੱਛਾ ਪੈਦਾ ਹੋ ਗਈ ਕਿ ਸਾਡਾ ਬੱਚਾ ਉੱਚ ਪੱਧਰ ਤੇ ਜਾਵੇ, ਚੰਗੀ ਕਮਾਈ ਕਰ, ਚੰਗੀ ਕਮਾਈ ਕਰੇ, ਹਨਾ। ਹੁਣ ਵੇਖੋ, ਜੇ ਅਸੀਂ ਆਮ ਲੋਕ ਇਹ ਸੋਚਦੇ ਆ ਤੇ ਗ੍ਰੰਥੀ ਸਿੰਘ ਬਾਰੇ ਕਿਉਂ ਨਹੀਂ ਸੋਚਿਆ ਜਾਂਦਾ ਗਾ? ਇਹ ਕੰਮ ਕਿਹਨਾਂ ਦਾ? ਆਗੂਆਂ ਦਾ ਸੋਚਣਾ, ਸਿੱਖ ਸੰਗਤ ਦਾ ਸੋਚਣਾ, ਜਾਂ ਗੁਰੂ ਘਰ ਦੇ ਵਿੱਚ ਜਿਹੜੇ ਗ੍ਰੰਥੀ ਸਾਹਿਬਾਨ ਰੱਖੇ ਨੇ ਉੱਥੋਂ ਦੇ ਸਤਿਕਾਰਯੋਗ ਪ੍ਰਧਾਨ ਸਾਹਿਬਾਨ ਜੀ, ਸੈਕਟਰੀ ਸਾਹਿਬਾਨ, ਹਨਾ।
ਮਤਲਬ ਤੁਹਾਡੇ ਕਹਿਣ ਦਾ ਵੀ ਇਹ ਸਾਰਾ ਜ਼ਿੰਮੇਵਾਰੀ ਵਾਲਾ ਕੰਮ ਜਿਹੜਾ ਉਹ ਪ੍ਰਬੰਧਕਾਂ ਦਾ ਤੇ ਸੰਗਤ ਦੀ ਜ਼ਿੰਮੇਵਾਰੀ ਬਣਦੀ।
ਹਾਂ, ਮੈਂ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਿਆ ਸਾਂ ਕਿ ਜਦੋਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਵੀ ਅਸੀਂ ਪ੍ਰਚਾਰ ਕਰਨ ਜਾਣਾ ਵਾ, ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਮਹਿਤਾ ਕਲਿਆਣ ਦਾਸ ਨੇ ਆਖਿਆ ਕੋਈ ਗੱਲ ਨਹੀਂ ਜੀ, ਤੁਸੀਂ ਜਾਓ।
ਹੂੰ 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 ਹੂੰ
ਉਹਨਾਂ ਆਖਿਆ ਮਹਾਰਾਜ ਵੀ ਇਹਨਾਂ ਦੇ ਪਰਿਵਾਰ ਦਾ ਗੁਜ਼ਾਰਾ, ਘਰ ਦਾ ਗੁਜ਼ਾਰਾ ਕੌਣ ਚਲਾਊਗਾ?
ਹੂੰ
ਤੇ ਬਾਬਾ ਮਹਿਤਾ ਕਲਿਆਣ ਦਾਸ ਕਹਿੰਦੇ ਨੇ ਵੀ ਮੈਂ ਚਲਾਵਾਂਗਾ।
ਹੂੰ ਬਹੁਤ ਵੱਡੀ ਗੱਲ ਹੈ ਜੀ, ਫਿਰ ਉਹ ਬੇਫਿਕਰ।
ਕਿੱਡੀ ਵੱਡੀ ਗੱਲ ਹੈ ਨਾ। ਹੁਣ ਇੱਥੇ ਮੈਂ ਸਮਝਦਾ ਕਿ ਭਾਈ ਮਰਦਾਨਾ ਸਾਹਿਬ ਨੂੰ ਇੱਕ ਹੌਸਲਾ ਮਿਲ ਗਿਆ, ਸਪੋਰਟ ਮਿਲ ਗਈ, ਹਨਾ, ਕਿਉਂਕਿ ਸਪੋਰਟ ਹੋਣੀ ਬੜੀ ਜ਼ਰੂਰੀ ਹੈ।
ਹੂੰ ਹੂੰ ਬਿਲਕੁਲ।
ਜੇ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਉਹਨਾਂ ਦੇ ਬੱਚਿਆਂ ਦਾ, ਹਨਾ, ਕਹਿ ਸਕਦੇ ਵੀ ਪੜ੍ਹਾਈ ਦਾ ਖਰਚਾ, ਮਤਲਬ ਸਾਰਾ ਹੀ ਖਰਚਾ ਪ੍ਰਬੰਧਕ ਇਹ ਕਹਿ ਦੇਣ ਨਾ ਵੀ ਅਸੀਂ ਚੱਕਾਂਗੇ, ਤਾਂ ਮੈਂ ਤੁਹਾਨੂੰ ਗਰੰਟੀ ਦਾ ਕਹਿਣਾ ਕਿ ਵੀ ਉਹਦਾ ਦਿਲ ਵੀ ਵਿਸ਼ਾਲ ਹੋ ਜਾਊਗਾ, ਉਹ ਕਹੂਗਾ ਯਾਰ ਮੈਂ ਪ੍ਰਚਾਰ ਜ਼ਰੂਰ ਕਰੂੰਗਾ।
ਹੂੰ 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 ਹੂੰ
ਔਰ ਦੂਸਰੀ ਗੱਲ, ਪ੍ਰਚਾਰ ਤੇ ਕਰੂਗਾ ਕਰੂਗਾ, ਉਹ ਪ੍ਰਬੰਧਕਾਂ ਦੀ ਵੀ ਜ਼ਰੂਰ ਜਿਹੜੀ ਆ ਉਹ ਗੱਲਬਾਤ ਹਰ ਹਮੇਸ਼ਾ ਹਰ ਇੱਕ ਦੇ ਅੱਗੇ ਰੱਖੂਗਾ, ਉਹਨਾਂ ਦੀ ਸਲਾਹੁਤਾ ਕਰੂਗਾ, ਸਿਫਤ ਵਡਿਆਈ ਕਰੂਗਾ।
ਹੂੰ ਬਹੁਤ ਧੰਨਵਾਦ ਤੁਹਾਡਾ, ਇਹ ਗੱਲ ਬੜਾ ਤੁਸੀਂ ਬਾਖੂਬੀ ਇਹਨਾਂ ਨੇ ਸਾਨੂੰ ਸਮਝਾਇਆ।
ਕਿ ਅਸਲ ਦੇ ਵਿੱਚ ਇਹ ਸਾਰੀ ਜ਼ਿੰਮੇਵਾਰੀ ਗੁਰਦੁਆਰਿਆਂ ਪ੍ਰਬੰਧਕ ਕਮੇਟੀਆਂ ਦੀ ਅਤੇ ਨਾਲ ਹੀ ਸੰਗਤਾਂ ਦੀ ਜ਼ਿੰਮੇਵਾਰੀ ਬਣਦੀ ਹੈ। ਨਾਲ ਇੱਥੇ ਇੱਕ ਗੱਲ ਹੋਰ ਆਪਾਂ ਐਡ ਕਰ ਲਈਏ ਤਾਂ ਸਾਡੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹ ਬਹੁਤ ਵੱਡਾ ਉਹਨਾਂ ਕੋਲੇ ਬਜਟ ਹੈ, ਬਹੁਤ ਵੱਡੀ ਹੈ ਨਾ ਸੰਗਤ ਦਰਬਾਰ ਸਾਹਿਬ ਮੱਥਾ ਟੇਕਦੀ ਹੈ।
ਹਾਂਜੀ ਹਾਂਜੀ
ਹੋਰ ਬੜੇ ਗੁਰਦੁਆਰੇ ਨੇ ਜਿਹੜੇ ਇਤਿਹਾਸਕ ਗੁਰਦੁਆਰਿਆਂ ਦੇ ਨਾਲ ਸ਼੍ਰੋਮਣੀ ਕਮੇਟੀ ਦਾ ਸੰਬੰਧ ਰਹਿੰਦਾ ਹੈ, ਪ੍ਰਬੰਧ ਚੱਲਦਾ ਹੈ ਉਹਨਾਂ ਦੁਆਰਾ, ਅਤੇ ਬਹੁਤ ਸੰਗਤਾਂ ਵੱਲੋਂ ਗੁਰੂ ਕੀ ਗੋਲਕ ਇਕੱਠੀ ਹੁੰਦੀ ਹੈ। ਉਹ ਪੈਸੇ ਨੂੰ ਵੀ ਜੇ ਪ੍ਰਚਾਰ ਲਈ ਗੁਰੂ ਕੇ ਗ੍ਰੰਥੀ ਸਿੰਘਾਂ ਲਈ ਵਰਤਿਆ ਜਾਵੇ ਤਾਂ ਬਹੁਤ ਵੱਡੀ ਸਹਾਇਤਾ ਹੋ ਸਕਦੀ ਹੈ।
ਬਿਲਕੁਲ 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 ਜੀ।
ਮੈਂ ਅਗਲੀ ਗੱਲ ਅਖੀਰਲੀ ਤੁਹਾਨੂੰ ਪੁੱਛਣੀ ਚਾਹਾਂਗਾ ਜੀ ਕਿ ਤੁਹਾਨੂੰ
ਮੈਂ ਨਾ ਇਹ ਵੀ ਜੀ ਇੱਕ ਗੱਲ ਤੁਹਾਨੂੰ ਹੋਰ ਸਾਂਝੀ ਕਰਨ ਲੱਗਿਆ, ਜਿਹੜੀ ਗੱਲ ਬੜੀ ਇੱਕ ਅਹਿਮ ਰਹਿ ਗਈ ਸੀਗੀ।
ਹੂੰ
ਅਸੀਂ ਨਾ ਗੁਰੂ ਘਰ ਦੇ ਵਜ਼ੀਰ ਨੂੰ ਇੱਕ ਨਾਮ ਦੇ ਕੇ ਬੋਲਦੇ ਹਾਂ, ਬਹੁਤ ਹੀ ਸਤਿਕਾਰਯੋਗ ਹੈ, ਸਤਿਕਾਰਯੋਗ ਬਾਬਾ ਬੁੱਢਾ ਜੀ, ਔਰ ਉਹਨਾਂ ਦਾ ਉਹ ਸਰੂਪ ਨੇ।
ਹੂੰ ਹੂੰ
ਮੈਂ ਹਮੇਸ਼ਾ ਇਹ ਗੱਲ ਸਮਝਦਾ ਵਾਂ, ਬਿਲਕੁਲ ਗੱਲ ਇੱਦਾਂ ਹੀ ਮਿਲਦੀ ਜੁਲਦੀ ਹੈ ਕਿ ਜਦੋਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਤੇ ਬਾਬਾ ਬੁੱਢਾ ਜੀ ਦਰਬਾਰ ਸਾਹਿਬ ਵਿੱਚ ਨੇ, ਤੇ ਬਾਬਾ ਬੁੱਢਾ ਜੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ, ਭਲਾ ਉਦੋਂ ਗੁਰੂ ਗ੍ਰੰਥ ਸਾਹਿਬ ਨਹੀਂ ਸੀ, ਪੋਥੀ ਸਾਹਿਬਾਨ ਸੀ, ਪਰ ਆਪਾਂ ਸਤਿਕਾਰ ਨਾਲ ਕਹਾਂਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ।
ਹੂੰ ਹੂੰ
ਪੋਥੀ ਸਾਹਿਬਾਨ ਜੀ ਨੂੰ ਇੱਦਾਂ ਪੀੜ੍ਹਾ ਸਾਹਿਬ ਤੇ ਟਿਕਾ ਕੇ ਤੇ ਪਿੱਛੇ ਹੋ ਗਏ, ਤੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਵੀ ਬਾਬਾ ਜੀ ਵੀ ਹੁਕਮ ਲਓ।
ਹੂੰ
ਚਲੋ ਉਹਨਾਂ ਨੇ ਹੁਕਮ ਲਿਆ ਸੋਹੀ ਰਾਗ ਦਾ ਨਾ, ਪੰਜਵੇਂ ਪਾਤਸ਼ਾਹ ਜੀ ਦਾ ਉਪਦੇਸ਼ ਆਇਆ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਬੈਠ ਕੇ ਸੁਣਿਆ।
ਹੂੰ
ਬਾਬਾ ਬੁੱਢਾ ਜੀ ਨੇ ਬੜੇ ਪਿਆਰ ਨਾਲ ਸੁਣਾਇਆ। ਕੁਦਰਤੀ ਗੱਲ ਆ ਕਿ ਹੁਕਮ ਦੀ ਸਮਾਪਤੀ ਤੋਂ ਬਾਅਦ ਬਾਬਾ ਬੁੱਢਾ ਸਾਹਿਬਾਨ ਜੀ ਗੁਰੂ ਸਾਹਿਬ ਜੀ ਨੂੰ ਮਿਲ ਕੇ ਘਰ ਜਾਣ ਲੱਗੇ ਆ। ਸਤਿਗੁਰੂ ਜੀ ਨੇ ਕਹਿਣ ਲੱਗੇ ਵੀ ਬਾਬਾ ਜੀ ਕਿੱਥੇ ਜਾ ਰਹੇ ਹੋ?
ਹੂੰ
ਕਹਿਣ ਲੱਗੇ ਵੀ ਜੀ ਘਰੇ ਜਾ ਰਹੇ ਹਾਂ।
ਹੂੰ
ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਜੀ ਤੁਹਾਡੇ ਸਿਰ ਇੱਕ ਜ਼ਿੰਮੇਵਾਰੀ ਲਾਉਣ ਲੱਗੇ ਆ। ਕਹਿਣ ਲੱਗੇ ਸਤਿਗੁਰੂ ਜੀ ਕਾਹਦੀ ਜ਼ਿੰਮੇਵਾਰੀ ਲਾਉਣੀ ਆ? ਕਹਿਣ ਲੱਗੇ ਅੱਜ ਤੋਂ ਬਾਅਦ ਤੁਸੀਂ ਇਸ ਘਰ ਦੇ ਗ੍ਰੰਥੀ ਹੋ, ਇਸ ਘਰ ਦੇ ਗ੍ਰੰਥੀ ਹੋ।
ਹੂੰ
ਕਹਿਣ ਲੱਗੇ ਠੀਕ ਹੈ ਜੀ। ਕਹਿਣ ਲੱਗੇ ਵੀ ਅੱਜ ਤੋਂ ਬਾਅਦ ਤੁਹਾਡਾ ਕੰਮ, ਤੁਸੀਂ ਗੁਰੂ ਘਰ ਦਾ ਜੋ ਪ੍ਰਬੰਧ ਹੁੰਦਾ ਤੁਸੀਂ ਸੰਭਾਲਣਾ ਆਪ, ਗੁਰਬਾਣੀ ਪੜ੍ਹਨੀ ਹੈ ਤੇ ਪੜ੍ਹਾਉਣੀ ਵੀ ਹੈ।
ਹੂੰ ਹੂੰ
ਤੇ ਬਾਬਾ ਬੁੱਢਾ ਜੀ ਨੇ ਵੀ ਇਹ ਸ਼ਾਇਦ ਗੱਲ ਕਹੀ ਹੋਏਗੀ, ਮੇਰਾ ਮਨ ਕਹਿੰਦਾ ਵੀ ਮਹਾਰਾਜ ਵੀ ਮੇਰੇ ਪਰਿਵਾਰ ਦਾ ਗੁਜ਼ਾਰਾ, ਤੇ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਖਿਆ ਸੀਗਾ ਇਹਦਾ ਪ੍ਰਬੰਧ ਮੈਂ ਤੋਰਾਂਗਾ, ਮੈਂ ਚਲਾਵਾਂਗਾ।
ਹੂੰ ਹੂੰ ਮੈਂ ਚਲਾਉਂਗਾ, ਬਿਲਕੁਲ ਬਿਲਕੁਲ।
ਗੱਲ ਪਤਾ ਕੀ ਅਸਲ ਵਿੱਚ ਵੀਰ ਜੀ, ਗੱਲ ਇਹ ਆ ਵੀ ਜੇ ਪਿੱਛੇ ਤੁਹਾਡੀ ਸਪੋਰਟ ਕੰਮ ਕਰਦੀ ਹੋਏਗੀ ਨਾ, ਤਾਂ ਉੱਥੇ ਤੁਹਾਨੂੰ ਕੰਮ ਕਰਦਾ ਆਨੰਦ ਹੀ ਆਊਗਾ।
ਹੂੰ ਹੂੰ ਆਨੰਦ ਆਉਂਦਾ, ਬਿਲਕੁਲ ਜੀ।
ਮੈਂ ਇੱਕ ਗੱਲ ਤੁਹਾਨੂੰ ਤੁਹਾਡੇ ਇਸ YouTube ਦੇ ਚੈਨਲ ਦੁਆਰਾ ਸਮੂਹ ਸੰਗਤ ਨੂੰ ਜ਼ਰੂਰ ਦੱਸਾਂਗਾ, ਜਿਹੜਾ ਤੁਸੀਂ ਸਵਾਲ ਕੀਤਾ ਸੀਗਾ ਵੀ ਪੰਜਾਬ ਦੇ ਗੁਰਦੁਆਰਿਆਂ ਵਿੱਚ ਤੇ ਬਾਹਰਲੀਆਂ ਸਟੇਟਾਂ ਦੇ ਵਿੱਚ ਕੀ ਫਰਕ ਹੈ।
ਹੂੰ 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 ਹੂੰ
ਮੈਂ ਵੀਰ ਜੀ ਤੁਹਾਨੂੰ ਸਿੱਧੇ ਲਫ਼ਜ਼ਾਂ ਵਿੱਚ ਕਹਾਂਗਾ, ਠੇਠ ਭਾਸ਼ਾ ਵਿੱਚ, ਜ਼ਮੀਨ ਅਸਮਾਨ ਦਾ ਫਰਕ ਹੈ, ਜ਼ਮੀਨ ਅਸਮਾਨ ਦਾ।
ਹੂੰ ਅੱਛਾ ਜੀ। ਹੂੰ ਹੂੰ ਹੂੰ
ਪਹਿਲੀ ਗੱਲ ਇਹ ਹੈ, ਪੰਜਾਬ ਦੇ ਵਿੱਚ ਓਨਾ ਮਾਣ ਤੇ ਸਨਮਾਨ ਨਹੀਂ ਮਿਲ ਰਿਹਾ ਜਿੰਨਾ ਬਾਹਰਲੀਆਂ ਸਟੇਟਾਂ ਦੇ ਵਿੱਚ ਗੁਰੂ ਘਰ ਦੇ ਗ੍ਰੰਥੀ ਸਾਹਿਬਾਨਾਂ ਨੂੰ, ਪ੍ਰਚਾਰਕ ਸਾਹਿਬਾਨਾਂ ਨੂੰ ਮਾਣ ਤੇ ਸਨਮਾਨ ਮਿਲਦਾ।
ਹੂੰ। ਮਿਲ ਰਿਹਾ। ਹੂੰ। ਹੂੰ ਹੂੰ।
ਤੁਹਾਡੀ ਕਿਰਪਾ ਦੇ ਨਾਲ ਮੈਂ ਇੱਥੇ ਲਗਭਗ ਇੰਦੌਰ ਦੀ ਧਰਤੀ ਤੇ ਗੁਰਦੁਆਰਾ ਦਾਤਾ ਬੰਦੀ ਛੋੜ ਵਿਖੇ ਸੱਤਵਾਂ ਸਾਲ ਮੈਨੂੰ ਇੱਥੇ ਚੱਲ ਰਿਹਾ ਤੇ ਵਾਹਿਗੁਰੂ ਦੀ ਕਿਰਪਾ ਨਾਲ ਆ ਦੋ ਕੁ ਮਹੀਨੇ ਤੱਕ ਅੱਠਵਾਂ ਸਾਲ ਆਰੰਭ ਹੋ ਜਾਣਾ।
ਹੂੰ ਹੂੰ। ਓਕੇ ਜੀ। ਹੂੰ ਹੂੰ।
ਮੈਂ ਜਿਹੜੀ ਇੱਥੇ ਇੱਕ ਗੱਲ ਕਹੀ, ਮੈਂ ਇਸ ਕਰਕੇ ਨਹੀਂ ਕਹਿਣ ਲੱਗਿਆ ਕਿ ਆਪਣੀ ਰਿਕਾਰਡਿੰਗ ਹੋ ਰਹੀ ਹੈ, ਇਸ ਕਰਕੇ ਨਹੀਂ ਕਹਿ ਰਿਹਾ ਕਿ ਮੈਨੂੰ ਇੱਥੇ ਪ੍ਰਬੰਧਕਾਂ ਨੇ ਰੱਖਿਆ ਹੋਇਆ।
ਹੂੰ ਹੂੰ। ਹੂੰ ਹੂੰ।
ਜਿਹੜੀ ਸੱਚ ਆ ਉਹ ਮੈਂ ਸੱਚ ਹੀ ਗੱਲ ਕਹਿਣੀ ਆ।
ਹੂੰ।
ਇੱਥੇ ਮੈਂ ਇੱਕ ਖਾਸੀਅਤ ਦੇਖੀ ਗੱਲ ਜਿਹੜੀ ਵੀ ਇੱਥੇ ਨਾ ਗੁਰੂ ਘਰ ਦੇ ਗ੍ਰੰਥੀ ਦਾ ਰੁਤਬਾ ਯਾਦ ਆ ਜਾਂਦਾ ਵੀ ਵਾਕਈ ਬਾਬਾ ਬੁੱਢਾ ਜੀ ਤੁਹਾਡਾ ਰੁਤਬਾ ਸਾਨੂੰ ਅੱਜ ਮਿਲਿਆ ਕੁਛ।
ਹੂੰ। ਹੂੰ।
ਮੈਂ ਵੇਖਦਾ ਤੁਸੀਂ ਵੀ ਪੰਜਾਬ ਦੇ ਵਿੱਚ ਇਹ ਚੀਜ਼ਾਂ ਦੇਖਦੇ ਹੋਵੋਗੇ, ਤੱਕਦੇ ਹੋਵੋਗੇ, ਗੁਰੂ ਘਰ ਦੇ ਗ੍ਰੰਥੀ ਨੂੰ ਕਹਿੰਦਾ ਬਾਬਾ ਜੀ ਉੱਥੋਂ ਤੁਸੀਂ ਦੁੱਧ ਮੰਗ ਲਿਓ, ਉੱਥੋਂ ਤੁਸੀਂ ਰੋਟੀ ਮੰਗ ਲਓ, ਇਮਾਨਦਾਰੀ ਨਾਲ।
ਹੂੰ। ਹੂੰ।
ਸਿੱਖ ਸੰਗਤ ਜੀ, ਕਦੇ ਇਹ ਗੱਲ ਆਪਾਂ ਸੋਚੀ ਆ ਵੀ ਕਿ ਬਾਬਾ ਬੁੱਢਾ ਜੀ ਇੱਦਾਂ ਰੋਟੀ ਮੰਗਦੇ ਹੋਣਗੇ?
ਹੂੰ। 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 ਬਿਲਕੁਲ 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 ਬਿਲਕੁਲ।
ਸੋਚਣ ਵਾਲੀ ਗੱਲ ਆ। ਕਦੇ ਬਾਬਾ ਬੁੱਢਾ ਜੀ ਇੱਦਾਂ ਦਰ ਦਰ ਕੇ ਕਹਿੰਦੇ ਹੋਣਗੇ ਭਾਈ ਮੈਨੂੰ ਆ ਆ ਜਿਹੜਾ ਆਟਾ ਦਿਓ ਜਾਂ ਮੈਨੂੰ ਤੁਸੀਂ ਕੋਈ ਦਾਲ ਪਾਓ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹ ਤੁਸੀਂ ਤੁਹਾਨੂੰ ਇੱਦਾਂ ਨਹੀਂ ਲੱਗਦਾ ਕਿ ਉਹ ਉਹ ਕਿੱਦਾਂ ਦਾ ਰੂਪ ਬਣ ਜਾਂਦਾ? ਮੇਰੇ ਲਈ ਸਤਿਕਾਰਯੋਗ ਨੇ, ਮੈਂ ਵੀ ਉਸ ਲਾਈਨ ਦੇ ਵਿੱਚ ਹਾਂ, ਠੀਕ ਆ, ਸਤਿਕਾਰਯੋਗ ਨੇ ਸ਼ਖਸੀਅਤ, ਪਰ ਇਹ ਕਿੱਦਾਂ ਦਾ ਰੋਲ ਅਦਾ ਕਰ ਦਿੱਤਾ ਗਿਆ।
ਹੂੰ। ਹੂੰ ਹੂੰ। ਬਿਲਕੁਲ।
ਉਹਨਾਂ ਨੂੰ ਦਿੱਤਾ ਜਾਂਦਾ ਜੀ ਤੁਸੀਂ ਆਹ ਡੋਲਾ ਫੜ ਕੇ ਜੀ ਉੱਥੋਂ ਰੋਟੀ ਲਿਆਓ, ਉੱਥੋਂ ਤੁਸੀਂ ਜਿਹੜਾ ਵਾ ਦਾਲ ਲਿਆਓ, ਵਿੱਚ ਉਹਦੇ 'ਚ ਸਾਰੀਆਂ ਸੱਤ ਅੱਠ ਸਬਜ਼ੀਆਂ ਇਕੱਠੀਆਂ ਹੁੰਦੀਆਂ।
ਹੂੰ ਹੂੰ। ਹੂੰ।
ਤੇ ਜਦੋਂ ਉਹ ਘਰੇ ਆਉਂਦਾ ਤੇ ਗੁਰੂ ਘਰ ਦੇ ਗੁਰੂ ਜਿਹੜੇ ਵਜ਼ੀਰ ਸਾਹਿਬਾਨ ਦੇ ਬੱਚੇ ਆ ਉਹ ਸੋਚਣ ਤੇ ਮਜਬੂਰ ਨਹੀਂ ਹੁੰਦੇ ਕਿ ਵੀ ਸਾਡਾ ਫਾਦਰ ਸਾਹਿਬ ਕਿੱਦਾਂ ਦਾ ਵਾ, ਸਾਡਾ ਪਿਤਾ ਕਿੱਦਾਂ ਦਾ ਬਈ।
ਹੂੰ ਹੂੰ।
ਗੁਰੂ ਆਪਾਂ ਪਹਿਲਾਂ ਗੱਲ ਕੀਤੀ, ਇੱਕ ਐਮ ਐਲ ਏ ਦਾ ਵਜ਼ੀਰ ਹੋਵੇ ਉਹਦੀ ਕਿੰਨੀ ਟੌਰ ਹੁੰਦੀ ਬਈ, ਹਨਾ?
ਬਿਲਕੁਲ ਜੀ, ਬਿਲਕੁਲ। ਹੂੰ ਹੂੰ ਹੂੰ।
ਤੇ ਉਹ ਸੋਚਣਗੇ ਕਿ ਇਹ ਉਹ ਕਈ ਵਾਰੀ ਤਾਂ ਹੁੰਦਾ ਸਵਾਲ ਉਹ ਕਰਦੇ ਹੋਣਗੇ ਵੀ ਪਿਤਾ ਵੀ ਬਾਪੂ ਜੀ ਆਹ ਕਿੱਦਾਂ ਦੀ ਸਾਨੂੰ ਸਬਜ਼ੀ ਮਿਲ ਰਹੀ ਹੈ, ਉਹਨਾਂ ਦਾ ਵੀ ਤਾਂ ਦਿਲ ਕਰਦਾ ਨਾ।
ਬਿਲਕੁਲ ਜੀ, ਬਿਲਕੁਲ।
ਮੈਂ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ ਬੜੀ ਜ਼ਰੂਰੀ ਹੈ ਕਿ ਦੇਖੋ ਇੱਥੇ ਹੁਣ ਅਸੀਂ ਰਹਿ ਰਹੇ ਹਾਂ, ਇੱਥੇ ਬੜਾ ਸੋਹਣਾ ਪ੍ਰਬੰਧ ਹੈ, ਪ੍ਰਬੰਧਕਾਂ ਨੇ ਬੜੇ ਵਧੀਆ ਸਤਿਕਾਰਯੋਗ ਜਿਹੜੇ ਪ੍ਰਬੰਧਕਾਂ ਨੇ ਬੜਾ ਸੋਹਣਾ ਪ੍ਰਬੰਧ ਤੋਰਿਆ ਇੱਥੋਂ ਦੇ ਕਿ ਉਹਨਾਂ ਨੇ ਜੀ ਦੁੱਧ ਦਾ ਪ੍ਰਬੰਧ ਅਲੱਗ ਕੀਤਾ ਵਾ ਵੀ ਤੁਹਾਨੂੰ ਅੱਧਾ ਅੱਧਾ ਲੀਟਰ ਜਿਹੜਾ ਉਹ ਦੁੱਧ ਇੱਥੋਂ ਪ੍ਰਬੰਧਕ ਕਮੇਟੀ ਦੇਣਗੇ।
ਹੂੰ। ਹੂੰ ਹੂੰ। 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 ਹੂੰ ਹੂੰ।
ਹਾਂ, ਤੁਸੀਂ ਆਪਦਾ ਜੇ ਤੁਹਾਡੇ ਪਰਿਵਾਰਕ ਮੈਂਬਰ ਜ਼ਿਆਦਾ ਵਾ ਤਾਂ ਤੁਸੀਂ ਅਲੱਗ ਲਿਆ ਸਕਦੇ, ਪਰ ਉਹਨਾਂ ਨੇ ਕੋਸ਼ਿਸ਼ ਤੇ ਕੀਤੀ ਹੈ ਨਾ।
ਹੂੰ।
ਫਿਰ ਲੰਗਰ ਦਾ ਪ੍ਰਬੰਧ ਉਹਨਾਂ ਨੇ ਆਖਿਆ ਜੀ ਤੁਸੀਂ ਲੰਗਰ ਇੱਥੋਂ ਛਕ ਸਕਦੇ ਹੋ, ਹਨਾ?
ਹੂੰ ਹੂੰ। ਹੂੰ ਹੂੰ ਹੂੰ। ਹੂੰ।
ਤਾਂ ਇਹ ਇਹ ਜੇ ਇੱਦਾਂ ਦਾ ਪ੍ਰਬੰਧ ਕਿਤੇ ਹੋਏਗਾ ਤਾਂ ਤੁਸੀਂ ਯਕੀਨ ਕਰਕੇ ਜਾਣਿਓ ਹਰ ਇੱਕ ਦਾ ਕੰਮ ਵੀ ਬੋਲੇਗਾ, ਉਹਦਾ ਦਿਲ ਵੀ ਕਰੇਗਾ ਯਾਰ ਮੈਂ ਅੱਗੇ ਗੱਲ ਕਰਾਂ।
ਹੂੰ। ਕੰਮ ਕਰਾਂ।
ਮੈਨੂੰ ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਵੀ ਇਹ ਗੱਲ ਮੈਨੂੰ ਪੰਜਾਬ ਤੋਂ ਸੁਣਨ ਨੂੰ ਮਿਲੀ ਸੀਗੀ।
ਹੂੰ।
ਮੈਂ ਪਹਿਲਾਂ ਬੇਨਤੀ ਕੀਤੀ ਕੋਈ ਟਾਵੇਂ ਟਾਵੇਂ ਹੋਣਗੇ ਜਿੱਥੇ ਮਾਨ ਸਨਮਾਨ ਦਿੰਦੇ ਹੋਣਗੇ, ਸਾਰਿਆਂ ਦੀ ਗੱਲ ਨਹੀਂ ਮੈਂ ਕਰ ਰਿਹਾ ਗਾ।
ਹੂੰ ਹੂੰ।
ਕਿ ਮੇਰੇ ਇੱਕ ਬਹੁਤ ਹੀ ਸਤਿਕਾਰਯੋਗ ਵੀਰ ਨੇ, ਵੀਰ ਹਰਜੀਤ ਸਿੰਘ ਜੀ, ਤੇ ਉਹ ਸ਼ਾਇਦ ਇਸ ਵਕਤ ਮੈਨੂੰ ਲੱਗਦਾ ਕੋਟਕਪੂਰੇ ਦੀ ਧਰਤੀ ਤੇ ਪੰਜਾਬ ਵਿੱਚ ਉਹ ਜਿਹੜਾ ਵਾ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ।
ਹੂੰ ਹੂੰ। ਹੂੰ।
ਉਹਨਾਂ ਨੇ ਮੈਨੂੰ ਗੱਲ ਕੀਤੀ ਸੀ, ਕਹਿਣ ਲੱਗੇ ਵੀ ਮੈਂ ਨਾ ਬਹੁਤ ਸਮਾਂ ਪਹਿਲਾਂ ਤਗਾਣੇ ਦੀ, ਤਗਾਣਾ ਪਿੰਡ ਆ, ਉੱਥੇ ਕਹਿੰਦੇ ਵੀ ਮੈਂ ਗ੍ਰੰਥੀ ਦੀ ਡਿਊਟੀ ਨਿਭਾਉਣ ਲੱਗਿਆ ਤੇ ਮੈਨੂੰ ਉੱਥੋਂ ਦੇ ਪ੍ਰਧਾਨ ਸਾਹਿਬ ਨੇ ਇੱਕ ਗੱਲ ਕੀਤੀ।
ਹੂੰ। ਹੂੰ ਹੂੰ
ਕਹਿੰਦਾ ਜੀ ਮੈਂ ਤੁਹਾਨੂੰ ਇੱਕ ਸਵਾਲ ਕਰਨਾ। ਉਹ ਕਹਿੰਦਾ ਮੈਂ ਮੈਂ ਸੋਚਿਆ ਵੀ ਕਾਹਦਾ ਸਵਾਲ ਕਰਨਾ ਨਾ ਉਹਨੇ, ਤੇ ਉਹ ਕਹਿੰਦਾ ਜੀ ਸਵਾਲ ਇਹ ਹੈ ਵੀ ਤੁਸੀਂ ਜਦੋਂ ਤੁਸੀਂ ਕਿੱਥੋਂ ਪੜ੍ਹੇ?
ਹੂੰ ਹੂੰ
ਉਹਨੇ ਸਾਰੀ ਗੱਲ ਦੱਸੀ ਜੀ ਮੈਂ ਇੱਥੋਂ ਪੜ੍ਹਿਆ ਵਾਂ ਨਾ। ਚਲੋ ਉਹਨੇ ਗੱਲ ਦੱਸੀ ਵੀ ਮੈਂ ਆਹ ਕੁਝ ਜਿਹੜੀ ਸਟੱਡੀ ਉਹ ਹਾਸਲ ਕੀਤੀ ਆ।
ਹੂੰ ਹੂੰ
ਇੱਦਾਂ ਗੱਲਾਂ ਕਰਦਾ ਕਰਦਿਆਂ ਉਹ ਕਹਿੰਦਾ ਬਾਬਾ ਜੀ ਸਾਡੀ ਇੱਕ ਬੇਨਤੀ ਆ। ਕਹਿੰਦਾ ਜਦੋਂ ਉਹਨੇ ਕਿਹਾ ਨਾ ਵੀ ਮੇਰੀ ਬੇਨਤੀ, ਕਹਿੰਦਾ ਮੈਂ ਡਰ ਗਿਆ ਵੀ ਕਿਉਂਕਿ ਪ੍ਰਬੰਧਕ ਬਹੁਤ ਬੇਨਤੀਆਂ ਹੀ ਕਰ ਦਿੰਦੇ। ਵੈਸੇ ਬੇਨਤੀ ਨਹੀਂ ਹੁੰਦੀ, ਉਹ ਬੇਨਤੀ ਵਿੱਚ ਹੁਕਮ ਹੁੰਦਾ ਅਸਲ 'ਚ।
ਹੂੰ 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 ਹੂੰ
ਬੇਨਤੀ ਤਾਂ ਚਲ ਕਹਿ ਸਕਦੇ ਵੀ ਸਾਡੀ ਬੇਨਤੀ, ਪਰ ਹੁੰਦਾ ਇੱਕ ਆਰਡਰ ਹੁਕਮ ਹੁੰਦਾ ਵਾ।
ਹੂੰ
ਤੇ ਕਹਿੰਦੇ ਜੀ ਬੇਨਤੀ ਇਹ ਵੀ ਜੇ ਤੁਸੀਂ ਗੁਰਦੁਆਰਾ ਸਾਹਿਬ ਅੰਦਰ ਆਇਆ ਕਰੋਗੇ ਨਾ, ਜਦੋਂ ਤੁਸੀਂ ਡਿਊਟੀ ਸੰਭਾਲ ਲਿਆ ਕਰਨੀ ਆ, ਆਪ ਜੀ ਨੇ ਦਸਤਾਰ ਸਜਾ ਲੈਣੀ ਆ।
ਹੂੰ ਹੂੰ
ਤੁਸੀਂ ਯਕੀਨ ਨਹੀਂ ਕਰਨਾ ਬਾਈ ਜੀ, ਜਦੋਂ ਇਹਨੇ ਗੱਲ ਕਹੀ ਤਾਂ ਮੇਰਾ ਮਨ ਬੜਾ ਖੁਸ਼ ਹੋਇਆ, ਮੈਂ ਹੈਰਾਨ ਹੋ ਗਿਆ।
ਹੂੰ ਹੂੰ
ਮੈਂ ਵੀਰ ਜੀ ਇਹ ਗੱਲ ਉਹਨੇ ਕਹੀ? ਕਹਿੰਦਾ ਹਾਂ। ਕਹਿੰਦਾ ਅਗਲੀ ਗੱਲ ਹੋਰ।
ਹੂੰ
ਕਹਿੰਦਾ ਜੀ ਉਹ ਕਹਿੰਦੇ ਵੀ ਜੇ ਤੁਸੀਂ ਡਿਊਟੀ ਸੰਭਾਲੋਗੇ ਨਾ, ਤੁਸੀਂ ਕੱਪੜੇ ਰੋਜ਼ ਪ੍ਰੈਸ ਕਰਕੇ ਪਾ ਕੇ ਆਉਣੇ।
ਹੂੰ
ਮੈਂ ਕਿਹਾ ਵੀ ਇਦਾਂ ਕਿਉਂ?
ਹੂੰ
ਕਹਿੰਦਾ ਜੀ ਉਹ ਇੰਨਾ ਕਰਕੇ, ਉਹ ਕਹਿੰਦੇ ਵੀ ਸਾਨੂੰ ਵੀ ਲੱਗੇ ਤੇ ਲੋਕਾਂ ਨੂੰ ਵੀ ਲੱਗੇ, ਸੰਗਤ ਨੂੰ ਵੀ ਸੰਗਤ ਨੂੰ ਵੀ ਲੱਗੇ ਕਿ ਉਹ ਗੁਰੂ ਘਰ ਦਾ ਵਜ਼ੀਰ ਹੈ।
ਹੂੰ
ਤੇ ਫਿਰ ਮੈਂ ਨਾ ਹੌਂਕਾ ਜਿਹਾ ਲੈ ਕੇ ਗੱਲ ਆਖੀ, ਮੈਂ ਕਿਹਾ ਯਾਰ ਮੈਂ ਉਹਨਾਂ ਪ੍ਰਬੰਧਕਾਂ ਦਾ ਦਿਲੋਂ ਧੰਨਵਾਦ ਕਰਦਾ ਨਾ।
ਹੂੰ ਹੂੰ ਹੂੰ
ਤੇ ਮੈਂ ਉਹ ਲੋਕ ਵੀ ਦੇਖੇ ਆ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਜੇ ਕੋਈ ਚੰਗੀ ਪੱਗ ਬੰਨ੍ਹ ਲਏ, ਚੰਗੇ ਕੱਪੜੇ ਪਾ ਲਏ, ਤੇ ਸੱਚ ਕਰਕੇ ਜਾਣੋ ਭਾਈ ਸਾਹਿਬ ਜੀ ਬਰਦਾਸ਼ਤ ਨਹੀਂ ਹੁੰਦੇ ਲੋਕਾਂ ਤੋਂ।
ਹੂੰ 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 ਕਰ ਜਾਂਦੇ ਕਈ ਵਾਰ।
ਸੱਚ ਗੱਲ ਹੈ, ਹਾਂ, ਮੈਂ ਇਦਾਂ ਦੇ ਗ੍ਰੰਥੀ ਸਾਹਿਬਾਨ ਪ੍ਰਚਾਰਕ ਵੇਖੇ ਆ ਜਿਹੜੇ ਕਹਿੰਦੇ ਵੀ ਜੇ ਅਸੀਂ ਗੱਡੀ ਲੈ ਸਕਦੇ ਹਾਂ, ਮਾਲਕ ਨੇ ਉਹਨੂੰ ਇੰਨਾ ਦਿੱਤਾ, ਗੱਡੀ ਲੈਣ ਦੀ ਔਕਾਤ ਰੱਖਦੇ ਆ ਨਾ, ਪਰ ਉਹ ਨਹੀਂ ਲੈਂਦੇ ਉਹ।
ਹੂੰ ਹੂੰ ਹੂੰ
ਸੱਚੀ ਗੱਲ ਕਰਨਾ, ਪਤਾ ਕਿਉਂ?
ਹੂੰ
ਉਹਨਾਂ ਨੂੰ ਐ ਵੀ ਜੇ ਮੈਂ ਗੱਡੀ ਲੈ ਲਾਂਗਾ ਤਾਂ ਸ਼ਾਇਦ ਪਤਾ ਨਹੀਂ ਲੋਕ ਕੀ ਸੋਚਣਗੇ ਨਾ।
ਹੂੰ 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 ਹੂੰ
ਤੇ ਮੈਂ ਇਹ ਤੁਹਾਡੇ ਮਾਧਿਅਮ ਦੁਆਰਾ ਗੱਲ ਕਵਾਂ ਕਿ ਸਾਨੂੰ ਆਪਣਾ ਨਜ਼ਰੀਆ ਬਦਲਣਾ ਚਾਹੀਦਾ ਵਾ, ਠੀਕ ਹੈ ਨਾ?
ਹੂੰ ਹੂੰ ਹੂੰ
ਕਿਉਂਕਿ ਜਿਹੜੀ ਜਿਹੜਾ ਚਿੰਤਾ ਦਾ ਵਿਸ਼ਾ ਇਹ ਹੈ ਨਾ, ਉਹ ਵੀਰ ਜੀ ਇਹ ਹੈ ਕਿ ਵੀ ਜੱਜ ਦਾ ਬੱਚਾ ਅੱਗੇ ਜੱਜ ਬਣ ਸਕਦਾ, ਵਕੀਲ ਦਾ ਬੱਚਾ ਵਕੀਲ ਬਣ ਸਕਦਾ, ਡਾਕਟਰ ਦਾ ਬੱਚਾ ਅੱਗੇ ਡਾਕਟਰ ਬਣ ਸਕਦਾ, ਪਰ ਯਕੀਨ ਕਰਕੇ ਜਾਣਿਓ ਗੁਰੂ ਘਰ ਦਾ ਗ੍ਰੰਥੀ ਬੱਚਾ ਅੱਗੇ ਗ੍ਰੰਥੀ ਬਣਨ ਨੂੰ ਤਿਆਰ ਨਹੀਂ ਹੈਗਾ।
ਹੂੰ ਹੂੰ ਹੂੰ
ਇਹ ਗੱਲ ਮੈਂ ਸਿਰਫ ਜ਼ਬਾਨੋਂ ਨਹੀਂ ਕਹਿ ਰਿਹਾ, ਮੈਂ ਆਪਣੀ ਅੱਖਾਂ ਵੀ ਦੇਖੀ। ਮੈਨੂੰ ਯਾਦ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਨਾ ਮੈਨੂੰ ਦੋ ਸਾਲ ਵਕਤ ਮਿਲਿਆ ਸੀਗਾ ਗੁਰਮਤਿ ਕਾਲਜ ਵਿੱਚ ਪੜ੍ਹਾਉਣ ਦਾ।
ਹੂੰ
ਸਤਿਕਾਰਯੋਗ ਸਿੰਘ ਸਾਹਿਬਾਨ ਗਿਆਨੀ ਕੇਵਲ ਸਿੰਘ ਜੀ ਜਿਹੜੇ ਸਾਬਕਾ ਜਥੇਦਾਰ ਰਹੇ ਨੇ ਦਮਦਮਾ ਸਾਹਿਬ ਦੇ, ਉਹਨਾਂ ਨੇ ਇੱਕ ਹੁਸ਼ਿਆਰਪੁਰ ਕਾਲਜ ਖੋਲ੍ਹਿਆ ਸੀ।
ਹੂੰ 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 ਹੂੰ
ਉੱਥੇ ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਦੋ ਸਾਲ ਪੜ੍ਹਾਉਣ ਦਾ ਵਕਤ ਮਿਲਿਆ।
ਹੂੰ ਹੂੰ
ਤੇ ਉੱਥੇ ਨਾ ਇੱਕ ਪ੍ਰਿੰਸੀਪਲ ਸਨ ਜੀ ਸਰਦਾਰ ਗੁਰਦੇਵ ਸਿੰਘ ਜੀ।
ਤੇ ਉਹ ਮੈਨੂੰ ਕਿਤੇ ਕਿਸੇ ਗੁਰਦੁਆਰਾ ਸਾਹਿਬ ਲੈ ਗਏ, ਮੈਂ ਉਸ ਜਗ੍ਹਾ ਦਾ ਨਾਂ ਭੁੱਲ ਗਿਆ, ਪਰ ਮੈਨੂੰ ਗੱਲ ਯਾਦ ਆ।
ਹੂੰ ਹੂੰ
ਤੇ ਉਹ ਕਹਿੰਦੇ ਵੀ ਮੈਂ ਤੁਹਾਨੂੰ ਕਿਸੇ ਰਾਗੀ ਸਾਹਿਬਾਨ ਨੂੰ ਮਿਲਾਉਣਾ। ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ। ਮੈਂ ਮਿਲਿਆ ਉਹਨਾਂ ਨੂੰ, ਗੱਲਾਂ ਬਾਤਾਂ ਕਰਦਿਆਂ ਕਰਦਿਆਂ ਉਹਨਾਂ ਨੇ ਦੱਸਿਆ ਜੀ ਸਾਡੀ ਇੱਥੇ ਡਿਊਟੀ ਆ।
ਹੂੰ
ਤੇ ਫਿਰ ਮੈਂ ਪੁੱਛਣ ਲੱਗ ਪਿਆ, ਮੈਂ ਕਿਹਾ ਜੀ ਬੱਚੇ? ਉਹਨੇ ਦੱਸਿਆ ਜੀ ਸ਼ਾਇਦ ਮੈਨੂੰ ਲੱਗਦਾ ਉਹਨੇ ਕਹਿੰਦੇ ਮੇਰੇ ਦੋ ਬੱਚੇ ਆ, ਪਰ ਜਿਹੜੀ ਮੈਨੂੰ ਗੱਲ ਯਾਦ ਆ ਉਹ ਕਹਿੰਦਾ ਮੇਰੀ ਇੱਕ ਬੇਟੀ ਵੀ ਆ।
ਹੂੰ
ਤੇ ਵੀਰ ਜੀ ਉਹਨਾਂ ਨੇ ਜਦੋਂ ਗੱਲ ਕੀ, ਮੈਂ ਕਿਹਾ ਜੀ ਬੇਟੀ ਕੀ ਕਰ ਰਹੀ ਆ? ਉਹ ਮੈਨੂੰ ਕਹਿੰਦਾ ਜੀ ਉਹ ਮਿਊਜ਼ਿਕ ਦਾ ਕੋਰਸ ਕਰ ਰਹੀ ਆ। ਮੈਂ ਕਿਹਾ ਉਹ ਮਤਲਬ ਕੋਈ ਕੀਰਤਨ ਵਗੈਰਾ ਸਿੱਖਣਾ? ਕਹਿੰਦੇ ਨਹੀਂ ਜੀ।
ਹੂੰ ਹੂੰ
ਮੈਂ ਕਿਹਾ ਫੇਰ? ਕਹਿੰਦੇ ਜੀ ਉਹਨੇ ਗਾਇਕਾ ਬਣਨਾ।
ਹੂੰ
ਭਲਾ ਕੌਣ ਕਹਿ ਰਿਹਾ? ਗੁਰੂ ਘਰ ਦੇ ਰਾਗੀ ਸਾਹਿਬਾਨ ਇਹ ਗੱਲ ਕਹਿ ਰਹੇ।
ਹੂੰ
ਤੇ ਭਾਈ ਸਾਹਿਬ ਜੀ ਮੈਂ ਸੋਚਣ ਤੇ ਮਜਬੂਰ ਹੋ ਗਿਆ ਸੀ ਵੀ ਗੁਰੂ ਘਰ ਦਾ ਰਾਗੀ ਸਾਹਿਬਾਨ ਇਹ ਗੱਲ ਕਵੇ
ਹੂੰ
ਤੇ ਬਈ ਪੈਰਾਂ ਦੇ ਥੱਲੋਂ ਜ਼ਮੀਨ ਖਿਸਣ ਸਿੱਖ ਖਿਸਕਣ ਵਾਲੀ ਗੱਲ ਆ ਬਈ, ਆਪਾਂ ਤੇ ਸੱਚ ਗੱਲ ਕਹਿੰਦੇ ਤੁਹਾਨੂੰ ਵੀ ਮਤਲਬ ਉਹ ਫਖਰ ਨਾਲ ਨਹੀਂ ਕਹਿ ਸਕਦਾ ਹੈਗਾ ਵੀ ਮੇਰਾ ਬੱਚਾ ਵੀ ਕੋਈ ਰਾਗੀ ਬਣੂਗਾ, ਮੇਰਾ ਬੱਚਾ ਵੀ ਗ੍ਰੰਥੀ ਬਣੂਗਾ।
ਹੂੰ ਬਿਲਕੁਲ ਬਿਲਕੁਲ ਜੀ। ਹੂੰ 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 ਮਤਲਬ ਹਾਲਾਤ ਅੱਜ ਇਹ ਬਣ ਚੁੱਕੇ ਨੇ ਕਿ ਗ੍ਰੰਥੀ ਸਿੰਘਾਂ ਦੀ ਜਿਹੜੀ ਹਾਲਤ ਕਿਤੇ ਨਾ ਕਿਤੇ ਜੇ ਉਹਦੇ 'ਚ ਨਿਘਾਰ ਆਇਆ, ਉਹਦੇ ਜ਼ਿੰਮੇਵਾਰ ਪ੍ਰਬੰਧਕ ਨੇ, ਸਖਤ ਸੰਗਤ ਵੀ ਹੈਗੀ ਆ, ਆਗੂ ਹੈਗੇ ਨੇ, ਪ੍ਰਬੰਧਕ ਕਮੇਟੀਆਂ ਹੈਗੀਆਂ ਨੇ।
ਆਗੂ ਬਿਲਕੁਲ ਆਗੂ ਨੇ ਜੀ, ਆਗੂ ਨੇ। ਹਾਂ
ਤੇ ਦੂਜੀ ਗੱਲ, ਜੇ ਪੰਜਾਬ 'ਚ ਕਿਤੇ ਥੋੜ੍ਹਾ ਬਹੁਤਾ ਸਤਿਕਾਰ ਘਟਿਆ, ਕਿਤੇ ਉਹਨਾਂ ਨੂੰ ਲੋੜਾਂ ਲਈ ਵੀ ਬਹੁਤਾ ਮੁਸ਼ੱਕਤ ਘੱਲਣਾ ਪਿਆ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਸੋਚਣ ਸਮਝਣ ਦੀ ਲੋੜ ਹੈ।
ਦੇਖੋ ਵੀਰ ਜੀ ਗੱਲ ਇਹ ਆ ਕਿ ਜਿਹੜੀ ਆਪਾਂ ਸਟਾਰਟਿੰਗ ਤੋਂ ਗੱਲ ਕੀਤੀ ਨਾ, ਲੋੜ ਬੜੀ ਜ਼ਰੂਰੀ ਹੈ। ਇੱਛਾ ਦੀ ਗੱਲ ਨਹੀਂ ਮੈਂ ਕਰਦਾ, ਇੱਛਾ ਤਾਂ ਪੂਰੀ ਨਹੀਂ ਹੁੰਦੀ, ਲੋੜ ਤਾਂ ਪੂਰੀ ਕਰਨ ਵਾਸਤੇ ਪ੍ਰਬੰਧਕਾਂ ਨੂੰ ਅੱਗੇ ਆਉਣਾ ਹੀ ਪੈਣਾ।
ਅਤੇ ਹੂੰ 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 ਹਾਂ
ਤੇ ਮੈਂ ਤੁਹਾਡੇ ਮਾਧਿਅਮ ਦੁਆਰਾ ਇਹ ਗੱਲ ਜ਼ਰੂਰ ਕਵਾਂਗਾ, ਖਾਸ ਤੌਰ ਤੇ ਪੰਜਾਬ ਦੇ ਪ੍ਰਬੰਧਕਾਂ ਨੂੰ, ਕਿ ਤੁਸੀਂ ਗੁਰੂ ਘਰ ਦੇ ਵਜ਼ੀਰਾਂ ਦਾ ਜ਼ਰੂਰ ਧਿਆਨ ਦਿਓ, ਜ਼ਰੂਰ ਉਹਨਾਂ ਦਾ ਸਨਮਾਨ ਕਰੋ, ਠੀਕ ਹੈ ਜੀ।
ਹੂੰ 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 ਹੂੰ
ਕਿਉਂਕਿ ਫਿਰ ਮੈਂ ਉੱਥੇ ਗੱਲ ਕਰਾਂਗਾ, ਤੁਸੀਂ ਨਾ ਸਮਝੋ ਗੁਰੂ ਘਰ ਦਾ ਗ੍ਰੰਥੀ, ਨਾ ਸਮਝੋ, ਜੇ ਨਹੀਂ ਨਾ ਸਮਝ ਨਾ ਸਮਝੋ, ਇੱਦਾਂ ਸਮਝ ਲਓ ਕਿ ਅਸੀਂ ਕਹੋ।
ਹੂੰ
ਹੁਣ ਤਾਂ ਵੈਸੇ ਮੈਂ ਬਹੁਤੇ ਇੱਦਾਂ ਵੀ ਸੁਣ ਲੈਨੇ, ਕਦੇ ਜੀ ਬਾਬਾ ਜੀ ਸਾਨੂੰ ਇੱਦਾਂ ਦਾ ਬੰਦਾ ਚਾਹੀਦਾ ਵਾ ਜਿਹੜਾ ਬਸ ਸਵੇਰੇ ਸ਼ਾਮ ਸ਼ਾਮ ਨੂੰ ਗੇਟ ਖੋਲ੍ਹ ਦੇਵੇ, ਹੈ ਨਾ, ਮਤਲਬ ਸਿੱਧਾ ਕੰਮ ਹੀ ਹੋ ਗਿਆ ਨਾ।
ਹੂੰ
ਪਰ ਇਹ ਜਿਹੜਾ ਮਾਣ ਤੇ ਸਨਮਾਨ ਆ, ਮੈਂ ਫੇਰ ਕਹਾਂਗਾ ਬਾਹਰਲੀਆਂ ਸਟੇਟਾਂ 'ਤੇ ਬਹੁਤ ਜ਼ਿਆਦਾ, ਠੀਕ ਆ।
ਮਤਲਬ ਹੂੰ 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 ਹੂੰ
ਅਤੇ ਇਹ ਸਾਡੀਆਂ ਜਿਹੜੀਆਂ ਸਟੇਟਾਂ ਦੇ ਕਾਇਮ, ਜੇ ਬਾਹਰਲੀਆਂ ਸਟੇਟਾਂ 'ਤੇ ਹੈ ਤਾਂ ਸਾਡਾ ਪੰਜਾਬ 'ਚ ਵੀ ਰਹਿਣਾ ਚਾਹੀਦਾ ਵਾ।
ਹੂੰ
ਹੁਣ ਤੁਸੀਂ ਕਈ ਵਾਰੀ ਦੇਖਿਆ ਵਾ ਬਹੁਤੇ ਸਾਡੇ ਗੁਰੂ ਘਰ ਦੇ ਗ੍ਰੰਥੀ ਪੰਜਾਬ 'ਚ ਡਿਊਟੀ ਨਹੀਂ ਕਰਨਾ ਚਾਹੁੰਦੇ ਹੋ।
ਹੂੰ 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 ਹੂੰ
ਮੈਂ ਸੱਚੀ ਗੱਲ ਕਹਿਣਾ ਤੁਹਾਨੂੰ, ਉਹ ਬਾਹਰਲੀਆਂ ਸਟੇਟਾਂ 'ਤੇ ਕਰਨਾ। ਪਤਾ ਕਿਉਂ?
ਹੂੰ
ਇਸ ਗੱਲ ਨੂੰ ਪ੍ਰਬੰਧਕ ਵੀਰ ਮਾੜਾ ਨਾ ਸਮਝਣ, ਪਰ ਸੱਚ ਕੀ ਗੱਲ ਆ ਵੀ ਇੱਧਰਲੇ ਲੋਕ ਸਮਝਦੇ ਆ ਗੱਲ, ਮਾਣ ਸਨਮਾਨ ਦਿੰਦੇ ਆ ਲੋਕ।
ਹੂੰ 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 ਇਹ 'ਚ ਫਰਕ ਹੈ, ਬਹੁਤ ਫਰਕ ਹੈ, ਬਹੁਤ ਫਰਕ ਹੈ।
ਬ ਵੀਰ ਜੀ ਬਹੁਤ ਫਰਕ, ਪੜ੍ਹੇ ਲਿਖੇ ਵੀ ਲੋਕ ਹੈਗੇ ਨੇ ਨਾਲ, ਠੀਕ। ਇਹ ਸਾਡਾ
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹੋ ਹੀ ਆ ਕਿ ਕਿਤੇ ਨਾ ਕਿਤੇ ਸਾਰਿਆਂ ਨੂੰ ਜ਼ਿੰਮੇਵਾਰ ਹੋਣ ਦੀ ਲੋੜ ਆ, ਥੋੜ੍ਹਾ ਜਿਹਾ ਗੁਰਬਾਣੀ ਨੂੰ ਸਮਝ ਸਮਝਣ ਦੀ ਲੋੜ ਹੈ।
ਸਭ ਨੂੰ ਜ਼ਿੰਮੇਵਾਰ ਹੋਣਾ ਚਾਹੀਦਾ। ਨਾਲ ਮੈਂ ਸਤਿਕਾਰਯੋਗ ਆਪਣੇ ਗ੍ਰੰਥੀ ਸਾਹਿਬਾਨਾਂ ਨੂੰ ਵੀ ਇੱਕ ਗੱਲ ਜ਼ਰੂਰ ਕਵਾਂਗਾ, ਕਿਉਂਕਿ ਕਈ ਸਾਨੂੰ ਆਪਾਂ ਨੂੰ, ਤੁਹਾਨੂੰ ਵੀ, ਮੈਨੂੰ ਵੀ ਸੁਣਨ ਨੂੰ ਮਿਲਦਾ ਜੀ ਗ੍ਰੰਥੀ ਸਿੰਘ ਇੱਦਾਂ ਹੋ ਗਿਆ ਜੀ, ਇੱਦਾਂ ਹੋ ਗਿਆ ਨਾ।
ਹੂੰ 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 ਹੂੰ
ਅਤੇ ਚਲੋ ਮਾਲਕ ਜੀ ਕਿਰਪਾ ਕਰਨ, ਹੈ ਨਾ, ਆਗੇ ਸਮਝ ਚੱਲੋ ਨੰਦ ਲਾਲਾ, ਪਾਛੇ ਬੀਤੀ ਸੋ ਜੋ ਬੀਤੀ ਵੀ।
ਹਾਂ ਹੂੰ ਸਾਰਿਆਂ ਨੂੰ।
ਅਸੀਂ ਵੀ ਸਮਝੀਏ ਆਪਣੇ ਆਪ ਨੂੰ, ਆਪਣੇ ਆਪ ਨੂੰ ਸੁਧਾਰ ਕਰੀਏ।
ਹੂੰ
ਔਰ ਇੱਕ ਗੱਲ ਮੈਂ ਹੋਰ ਜ਼ਰੂਰ ਕਹਿਣੀ ਚਾਹਾਂਗਾ ਜਿਹੜੀ ਬਹੁਤ ਜ਼ਰੂਰੀ ਹੈ।
ਹੂੰ
ਕਿ ਮੈਂ ਗੱਲ ਕਹਿਣਾ ਹੁੰਦਾ ਕਿ ਜਿਹੜੇ ਪ੍ਰਬੰਧਕ ਵੀਰ ਨੇ ਨਾ, ਭਲਾ ਉਹ ਪੰਜਾਬ ਦੇ ਹੋਣ ਤੇ ਭਲਾ ਸਾਡੇ ਇੱਥੇ ਇੱਥੋਂ ਦੇ ਹੋਣ, ਇਹਨਾਂ ਦਾ ਰਿਸ਼ਤਾ ਇੱਕ ਨੌ ਮਾਸ ਦਾ ਹੁੰਦਾ ਵਾ।
ਹੂੰ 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 ਹੂੰ
ਇਹ ਨਹੀਂ ਹੈਗਾ ਕਿ ਮੰਨ ਲਓ ਮੈਨੂੰ ਇੱਥੇ ਰੱਖ ਲਿਆ ਕਿਸੇ ਨੇ ਤੇ ਮੈਂ ਹੁਣ ਮੰਨ ਲਓ ਪ੍ਰਧਾਨ ਦੀ ਤੇ ਸੈਕਟਰੀ ਤੇ ਖਜ਼ਾਨਚੀ ਦੀ ਜਾਂ ਪ੍ਰਬੰਧਕਾਂ ਦੀ ਗੱਲ ਹੀ ਨਾ ਮੰਨਾਂ, ਨਹੀਂ, ਠੀਕ ਆ।
ਹੂੰ ਹੂੰ
ਸਾਨੂੰ ਉਸ ਮਾਹੌਲ ਨੂੰ ਸਮਝਣਾ ਪੈਣਾ ਵਾ। ਕਈ ਕਈ ਵਾਰੀ ਸਾਡੇ 'ਚ ਵੀ ਇੱਥੇ ਆ ਜਾਂਦੇ ਕਈ ਵਾਰੀ ਵੀ ਮੈਂ ਮੈਂ ਗੱਲ ਨਹੀਂ ਇਹ ਮੰਨਣੀ ਕਿ ਨਹੀਂ ਨਹੀਂ ਨਹੀਂ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਪ੍ਰਬੰਧ ਚਲਾ ਰਹੇ ਆ, ਬਾਬਾ ਬੁੱਢਾ ਜੀ ਉਸ ਪ੍ਰਬੰਧ ਨੂੰ ਸਮਝ ਰਹੇ ਆ, ਠੀਕ ਆ।
ਹੂੰ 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 ਸਮਝ ਰਹੇ।
ਤੇ ਸਾਨੂੰ ਸਮਝਣਾ ਚਾਹੀਦਾ ਕਿ ਵੀ ਗੁਰੂ ਘਰ ਦੇ ਜਿਹੜੇ ਪ੍ਰਧਾਨ ਸਾਹਿਬਾਨ ਨੇ, ਸੈਕਟਰੀ ਸਾਹਿਬ ਨੇ, ਖਜ਼ਾਨਚੀ ਜੀ ਨੇ, ਉਹ ਪ੍ਰਬੰਧ ਚਲਾ ਰਹੇ ਬਈ, ਹਨਾ।
ਹੂੰ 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 ਹੂੰ
ਤੇ ਅਸੀਂ ਉਸ ਪ੍ਰਬੰਧ ਨੂੰ ਵੀ ਅਸੀਂ ਨਾਲ ਸਮਝ ਕੇ ਨਾਲ ਚੱਲੀਏ। ਅਸੀਂ ਕਹੀਏ ਵੀ ਨਹੀਂ ਤੁਹਾਡੇ ਨਾਲ ਅਸੀਂ ਚੱਲ ਕੇ ਇਹ ਗੱਲਬਾਤ ਕਰਾਂਗੇ।
ਬਿਲਕੁਲ। ਹੂੰ ਬਿਲਕੁਲ ਜੀ।
ਇਹ ਗੱਲਾਂ ਬੜੀਆਂ ਜ਼ਰੂਰੀ ਸਾਡੇ।
ਸੋ ਆਪ ਸਭ ਨੇ ਪੋਡਕਾਸਟ ਸੁਣਿਆ ਪੂਰਾ। ਇਹਦੇ ਵਿੱਚ ਮੇਨ ਗੱਲ ਜੇ ਮੈਂ ਫਿਰ ਐਂਡ ਤੇ ਦੁਹਰਾ ਦੇਵਾਂ ਤਾਂ ਗ੍ਰੰਥੀ ਸਿੰਘਾਂ ਦੇ ਆਰਥਿਕ ਪੱਖ ਨੂੰ ਮਜ਼ਬੂਤ ਕਰਨ ਦੇ ਲਈ ਸਾਨੂੰ ਇਕੱਤਰ ਹੋਣਾ ਪੈਣਾ, ਜਿਹੜਾ ਕਿ ਵੀਰ ਜੀ ਨੇ ਬਹੁਤ ਹੀ ਬਾਖੂਬੀ ਆਪਣੇ ਜੀਵਨ ਤੋਂ ਲੈ ਕਰਕੇ ਜੋ ਤਜਰਬੇ ਉਹਨਾਂ ਦੇ ਰਹੇ ਜਾਂ ਉਹਨਾਂ ਨੇ ਆਪਣੇ ਸਾਥੀਆਂ ਦੇ ਗ੍ਰੰਥੀ ਸਿੰਘਾਂ ਦੇ ਪ੍ਰਚਾਰਕਾਂ ਦੇ ਵੇਖੇ, ਲੰਮਾ ਸਮਾਂ ਉਹ ਪ੍ਰਚਾਰਕ ਲਾਈਨ ਦੇ ਵਿੱਚ ਵਿਚਰ ਰਹੇ ਨੇ, ਡਿਊਟੀ ਨਿਭਾ ਰਹੇ ਨੇ, ਤੇ ਇਹ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਕਿ ਪੰਜਾਬ ਦੇ ਕੁਝ ਗੁਰਦੁਆਰਿਆਂ ਦੇ ਵਿੱਚ ਜਾਂ ਬਾਹਰ ਦੀਆਂ ਸਟੇਟਾਂ ਦੇ ਵਿੱਚ ਕਿੱਦਾਂ ਦਾ ਸਤਿਕਾਰ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਗ੍ਰੰਥੀ ਬਣਨਗੇ ਜਾਂ ਨਹੀਂ ਬਣਨਗੇ, ਇਹ ਵੀ ਚਿੰਤਾ ਦਾ ਵਿਸ਼ਾ ਹੈ। ਤਾਂ ਸਾਨੂੰ ਸਾਰਿਆਂ ਨੂੰ ਹੀ ਕਿਤੇ ਨਾ ਕਿਤੇ ਇਹ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ, ਨਹੀਂ ਤੇ ਅਸੀਂ ਜਿੱਥੇ ਸਿੱਖੀ ਨੂੰ ਫੈਲਾਉਣਾ ਚਾਹੁੰਦੇ ਹਾਂ, ਹੋਰਾਂ ਤੱਕ ਸਮਝਾਉਣਾ ਚਾਹੁੰਦੇ ਹਾਂ, ਉਹ ਵੀ ਸਾਡੇ ਲਈ ਮੁਸ਼ਕਲ ਹੋ ਜਾਵੇਗਾ। ਸੋ ਮੈਂ ਅਖੀਰ ਤੇ ਵੀਰ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਪ ਜੀ ਨੇ ਇੰਨਾ ਸਮਾਂ ਦਿੱਤਾ, ਬਹੁਤ ਸੋਹਣੇ ਵਿਚਾਰਾਂ ਦੇ ਨਾਲ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਆਪ ਜੀ ਤੋਂ।
ਵਾਹਿਗੁਰੂ
ਇਸੇ ਹੀ ਤਰ੍ਹਾਂ ਅਗਾਂਹ ਵੀ ਆਪ ਜੀ ਨੂੰ ਬੁਲਾਉਂਦੇ ਰਵਾਂਗੇ, ਸੇਵਾ ਲੈਂਦੇ ਰਹਾਂਗੇ।
ਵਾਹਿਗੁਰੂ
ਦੁਬਾਰਾ ਤੋਂ ਫਿਰ ਆਪ ਜੀ ਦਾ ਬਹੁਤ ਧੰਨਵਾਦ। ਆਪ ਜੀ ਨੂੰ ਜੇ ਵਧੀਆ ਲੱਗਿਆ ਪੋਡਕਾਸਟ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਸ਼ੇਅਰ ਜ਼ਰੂਰ ਕਰਿਓ, ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਤੱਕ ਵੀ ਸ਼ੇਅਰ ਕਰ ਦਿਓ ਤਾਂ ਕਿ ਉਹ ਵੀ ਇਸ ਪੋਡਕਾਸਟ ਤੋਂ ਕੁਝ ਸਿੱਖ ਸਕਣ ਜੀ। ਆਪ ਜੀ ਦਾ ਬਹੁਤ ਧੰਨਵਾਦ। ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।